ਆ ਲਓ ਜੀ, ਇਹ ਹੈਗਾ ਜੀ ਰੈੱਡ, ਰੈੱਡ ਹੈ ਜੀ।
ਹਾਂ।
ਇਹ ਹੈਗਾ ਜੀ ਰੈੱਡ, ਵਿੱਚੋਂ ਰੈੱਡ ਨਿਕਲੂ ਅੰਕਲ ਜੀ, ਹਨਾ?
ਸਾਰੇ ਆ ਬਣ ਰਹੇ ਨੇ।
ਦੇਖੋ ਜੀ, ਆਹ ਦੇਖੋ ਜੀ, ਆਹ ਬਣਿਆ ਹੋਇਆ ਡਰੈਗਨ ਇੱਥੇ ਵੀ।
ਰੈੱਡ ਪਹਿਲਾਂ।
ਤੇ ਅੰਕਲ ਜੀ, ਜਿਹੜਾ ਇਹਦਾ ਮਤਲਬ ਕੀ ਰੇਟ ਜਾਂਦਾ ਤੁਹਾਡਾ ਮਾਰਕੀਟ ਦੇ ਵਿੱਚ, ਤੁਸੀਂ ਕਿੱਥੇ ਐਕਸਪੋਰਟ?
ਦੇਖੋ, ਸਾਡੀ ਦਾ ਬੇਟਾ ਡਿਮਾਂਡ ਨਹੀਂ ਪੂਰੀ ਹੁੰਦੀ, ਫਿਰ ਵੀ ਅਸੀਂ ਜੈਨੂਅਨ ਦੋ।
ਅੱਛਾ ਜੀ, ਇਹਦੇ ਬਾਰੇ ਪੁੱਛਦੇ ਅੰਕਲ ਜੀ, ਇਹ ਵੀ ਔਰਗੈਨਿਕ ਹੈ ਜੀ ਪਪੀਤਾ?
ਇਹ ਸਾਰੇ ਔਰਗੈਨਿਕ ਨੇ ਜੀ। ਇਹ ਵੀ ਅਸੀਂ ਯੂਪੀ ਤੋਂ ਮੰਗਵਾਇਆ ਸੀ ਬੇਟੇ ਨੇ।
ਅੱਛਾ ਅੱਛਾ ਜੀ, ਅੱਛਾ ਅੱਛਾ, ਯੂਪੀ।
ਇਹ ਅੱਧਾ ਜੀ ਹਿਸਾਰ ਤੋਂ ਹੀ ਮੰਗਾਇਆ।
ਹਾਂਜੀ, ਅੱਛਾ ਜੀ, ਆਹ ਵੀ ਲੱਗਾ ਵਿੱਚ, ਦਿਖਾਓ ਉਧਰ। ਅੱਛਾ, ਇਹ ਹਿਸਾਰ ਤੋਂ ਜੀ।
ਆਹ ਦੇਖ ਲਓ, ਹਿਸਾਰ ਤੋਂ ਲੈਂਦਾ।
ਇਹ ਵੀ ਜੇ ਗੰਨਾ ਜੀ, ਇਹ ਕਿਹੜੀ ਤੁਸੀਂ ਵੈਰਾਈਟੀ ਕਹਿੰਦੇ ਪਏ ਸੋ?
ਐਸੇ ਆਸਟ੍ਰੇਲੀਅਨ ਬਰੀਡ ਆ ਜੀ ਇਹ।
ਆਸਟ੍ਰੇਲੀਅਨ ਬਰੀਡ। ਅੱਛਾ ਜੀ।
ਇਹ ਤਕਰੀਬਨ 18 ਫੁੱਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਅਲੱਗ ਚੀਜ਼ ਤੇ ਅਲੱਗ ਕਨਸੈਪਟ ਵਿਖਾਉਣ ਜਾ ਰਹੇ ਹਾਂ। ਤੇ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਅੱਜ ਜੀ ਡਰੈਗਨ ਦੀ ਖੇਤੀ ਬਾਰੇ, ਕੀ ਸਿਸਟਮ ਹੈ, ਕਦੋਂ ਲੱਗਦੀ ਹੈ, ਕਿਵੇਂ ਹੈ। ਤੇ ਮੇਰੇ ਨਾਲ ਨੇ ਅੰਕਲ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਜੀ ਆਇਆਂ ਨੂੰ।
ਧੰਨਵਾਦ ਜੀ ਅੰਕਲ ਜੀ,
ਮੇਰੇ ਵੱਲੋਂ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਨੂੰ ਵੀ, ਸਾਰੇ ਸਰੋਤਿਆਂ ਨੂੰ ਵੀ।
thank you ਜੀ।
ਮੈਂ ਦਵਿੰਦਰ ਸਿੰਘ ਸ਼ੇਰਮਾਜਰਾ ਪਿੰਡ।
ਹਾਂਜੀ,
ਮੈਂ ਇੱਥੇ ਪਹਿਲਾਂ ਮੈਂ ਮੁਲਾਜ਼ਮ ਸੀਗਾ, ਰਿਟਾਇਰਮੈਂਟ ਤੋਂ ਬਾਅਦ ਮੈਂ ਸੋਚਿਆ ਕੋਈ ਨਵੀਂ ਚੀਜ਼ ਕੀਤੀ ਜਾਵੇ ਜਿਹਦਾ ਆਪਣੀ ਸਿਹਤ ਵੀ ਬਣੇ, ਲੋਕਾਂ ਨੂੰ ਵੀ ਉਹ ਚੀਜ਼ ਦਾ ਫਾਇਦਾ ਹੋਵੇ।
ਬਿਲਕੁਲ ਜੀ, ਬਿਲਕੁਲ। ਅੰਕਲ ਜੀ, ਇਹ ਜਿਹੜਾ ਕਨਸੈਪਟ ਆ ਤੁਹਾਡਾ Dragon Farming ਵਾਲਾ, ਮੈਨੂੰ ਬਹੁਤ ਵਧੀਆ ਲੱਗਾ।
ਹਾਂਜੀ,
ਅੰਕਲ, ਪਿੱਛੇ ਜੇ ਆਪਾਂ ਵਲੌਗ ਪਾਇਆ ਸੀਗਾ ਜੀ ਕਿਸਾਨ ਮੇਲੇ ਵਾਲਾ, 4-5 ਦਿਨ ਹੋ ਗਏ, ਰੌਣੀ ਜਿਹੜਾ ਕਿਸਾਨ ਮੇਲਾ ਲੱਗਾ ਸੀਗਾ ਸਤੰਬਰ ਦੇ ਮਹੀਨੇ ਦੀ, ਇਸੇ ਮਹੀਨੇ ਦੀ ਗੱਲ ਕਰ ਰਹੇ ਹਾਂ, 24 ਸਤੰਬਰ ਨੂੰ ਜਿਹੜਾ, ਉਦੋਂ ਅੰਕਲ ਮੈਨੂੰ ਮਿਲੇ ਸੀਗੇ ਜੀ।
ਉਹ ਚੱਕ ਲਈ
ਤੇ ਫਿਰ ਉਦੋਂ ਮੈਂ ਸੋਚਿਆ ਵੀ ਮੈਂ ਕਿਹਾ ਵੀ ਚਲੋ ਅੰਕਲ ਦੇ ਆਪਾਂ ਅੰਕਲ ਨਾਲ ਮੁਲਾਕਾਤ ਕਰਾਂਗੇ, ਇਹਨਾਂ ਦੇ ਫਾਰਮ ਤੇ ਜਾਵਾਂਗੇ।
ਬੈਟਰ ਚੱਕ ਲਈ।
ਤੇ ਅੰਕਲ ਨੇ ਹੋਰ ਵੀ ਔਰਗੈਨਿਕ, ਜਿਹੜੀ ਸਭ ਤੋਂ ਵੱਡੀ ਗੱਲ ਔਰਗੈਨਿਕ ਜਿਹੜਾ ਸ਼ੁਰੂ ਕੀਤਾ ਹੈ ਫਾਰਮਿੰਗ ਇਹਦੀ ਫਰੂਟਸ ਦੀ। ਤੇ ਆਪਾਂ ਹੁਣ ਚਲੋ ਤੁਹਾਨੂੰ ਸਿੱਧਾ ਲੈ ਜਾਂਦੇ ਹਾਂ ਅੰਕਲ ਦੇ ਜਿਹੜਾ ਡਰੈਗਨ ਫਾਰਮ ਆ ਉਹਦੇ ਵਿੱਚ ਜੀ। ਤੇ ਚਲੋ ਜੀ।
ਠੀਕ,
ਹਾਂਜੀ, ਹੁਣ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਡਰੈਗਨ। ਆਹ ਦੇਖੋ ਜੀ, ਚੈੱਕ ਕਰੋ, ਨੇੜੇ ਲਿਆਓ ਮਾੜਾ ਜਿਹਾ।
ਰੈੱਡ ਔਰਗੈਨਿਕ।
ਆਹ ਲਓ ਜੀ, ਇਹ ਹੈਗਾ ਜੀ ਰੈੱਡ, ਰੈੱਡ ਹੈ ਜੀ।
ਹਾਂ, ਸਾਰੇ ਟੋਟਲ ਰੈੱਡ ਹੈ ਜੀ।
ਇਹ ਹੈਗਾ ਜੀ ਰੈੱਡ, ਵਿੱਚੋਂ ਰੈੱਡ ਨਿਕਲੂ ਅੰਕਲ ਜੀ, ਹਨਾ? ਲਓ ਜੀ, ਇਹ ਟੋਟਲੀ ਰੈੱਡ ਜਿਹੜਾ ਵਿੱਚੋਂ ਨਿਕਲਦਾ। ਤੇ ਸਾਰਾ ਖੇਤ ਦੇਖੋ ਜੀ ਲੱਗਾ ਹੋਇਆ। ਤੇ ਰੈੱਡ ਡਰੈਗਨ ਹੈ, ਇਹਦੇ ਫਾਇਦੇ ਤਾਂ ਆਪਾਂ ਨੂੰ ਪਤਾ ਹੀ ਨੇ, ਜਦੋਂ ਸੈੱਲ ਵਗੈਰਾ ਘਟਦੇ ਨੇ, ਹਨਾ ਅੰਕਲ ਜੀ, ਬਹੁਤ ਲੋਕੀ ਖਾਂਦੇ ਨੇ।
ਸੈੱਲ ਕੀ ਇਹਦਾ ਗੁਣਾਂ ਦੀ ਗੁਥਲੀ ਆ।
ਗੁਥਲੀ ਹੈ ਜੀ, ਬਿਲਕੁਲ। ਤੇ ਅੰਕਲ ਜੀ, ਇਹ ਮਤਲਬ ਜਿਹੜੇ ਤੁਸੀਂ ਪਾਉਂਦੇ ਹੋ ਇਹਨਾਂ ਨੂੰ, ਜੋ ਵੀ ਇਹਨਾਂ ਨੂੰ, ਕਿਉਂਕਿ ਹਰ ਇੱਕ ਚੀਜ਼ ਅੱਜ ਕੱਲ੍ਹ ਆਪਾਂ ਨੂੰ ਪਤਾ ਵੀ ਰੂੜੀ ਪਾਉਣੀ ਪੈਂਦੀ ਹੈ, ਖਾਦ, ਰੇਹਾਂ ਸਪਰੇਆਂ ਵੀ ਹੁੰਦੀਆਂ, ਤੁਸੀਂ ਬਿਲਕੁਲ 100% ਔਰਗੈਨਿਕ ਰੱਖਿਆ ਜੀ?
ਸਾਡਾ 100% ਔਰਗੈਨਿਕ ਆ ਜੀ। ਅਸੀਂ ਆਪਦੀ ਖਾਦ ਤਿਆਰ ਕਰਦੇ ਆ, ਆਪਦੀ ਵਰਮੀ ਕੰਪੋਸਟ ਤਿਆਰ ਕਰਦੇ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਆਹ ਦੇਖੋ, ਸਾਰੀ ਵਰਮੀ ਕੰਪੋਸਟ ਪਈ ਵੀ ਆ।
ਹਾਂ, ਯਾ ਵੇਖਿਓ ਮਾੜਾ ਜਿਹਾ, ਲਿਆਓ ਨੇੜੇ।
ਵਰਮੀ
ਆਹ ਵੇਖੋ, ਵਰਮਿੰਗ ਕੰਪੋਸਟ ਪਈ ਹੋਈ ਹੈ ਜੀ। ਤੇ ਆਹ ਜਿਹੜਾ ਅੰਕਲ ਜੀ ਆਹ ਸਿਸਟਮ ਹੈ ਜੀ ਪਾਣੀ ਵਾਸਤੇ?
ਇਹ ਪਾਣੀ, ਇਹ ਡ੍ਰਿਪ ਸਿਸਟਮ ਆ ਜੀ ਪਾਣੀ ਵਾਸਤੇ, ਵੱਧ ਘੱਟ ਹੁੰਦਾ।
ਅੱਛਾ ਜੀ, ਨੀਚੇ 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 ਡ੍ਰਿਪ ਹੁੰਦਾ ਰਹਿੰਦਾ ਇੱਥੋਂ।
ਇੱਥੇ ਜਿਹੜੇ ਡ੍ਰਿਪ ਆਉਂਦਾ, ਉੱਥੋਂ ਕੰਟਰੋਲ ਹੁੰਦਾ ਇਹਦਾ।
ਅੱਛਾ ਜੀ, ਠੀਕ ਹੈ। ਅੱਛਾ ਜੀ, ਇੱਥੋਂ ਘੱਟ ਵੱਧ ਕਰ ਲੈਂਦੇ ਹੋ ਜੀ, ਠੀਕ ਹੈ ਜੀ।
ਹਾਂ, ਵੈਸੇ ਮੇਨ ਕੰਟਰੋਲ ਤਾਂ ਆਪਣੇ ਟਿਊਬਵੈੱਲ ਤੇ ਆ।
ਅੱਛਾ ਜੀ।
ਪਰ ਇੱਥੋਂ ਵੀ ਕਰਨਾ, ਕਿਸੇ ਪੌਦੇ ਨੂੰ ਵੱਧ ਪਾਣੀ ਆ, ਕਿਸੇ ਨੂੰ ਘੱਟ ਆ, ਇੱਥੋਂ ਕੰਟਰੋਲ ਹੋ ਜਾਂਦਾ।
ਠੀਕ ਹੈ, ਤੇ ਵਿੱਚ ਚੱਲੀਏ ਅੰਕਲ ਜੀ ਮਾੜਾ ਜਿਹਾ ਆਪਾਂ?
ਆਓ ਜੀ ਆਓ।
ਠੀਕ ਹੈ ਜੀ, thank you ਜੀ। ਸੋ ਦੇਖੋ ਜੀ ਤੁਸੀਂ ਅੰਕਲ ਜੀ, ਤੁਸੀਂ ਮੈਨੂੰ ਸਭ ਤੋਂ ਵਧੀਆ ਗੱਲ ਇਹ ਵੀ ਤੁਹਾਡਾ ਕਨਸੈਪਟ ਬਹੁਤ ਵਧੀਆ ਲੱਗਾ।
ਹਾਂ,
ਇੱਕ ਤਾਂ ਆਰਗੈਨਿਕ ਹੈ, ਨੰਬਰ 2 ਇਹ ਚੀਜ਼ ਜਿਹੜੀ ਹੈ ਅਲੱਗ ਹੈ ਜੀ, ਇੱਕ ਆਮ ਨਾਲੋਂ ਹਟ ਕੇ।
ਜੇ ਤੁਸੀਂ 7 ਵਜੇ ਤੋਂ ਪਹਿਲਾਂ ਆਉਂਦੇ ਨਾ, ਆਹ ਜਿਹੜਾ ਫੁੱਲ ਆ ਚਿੱਟਾ, ਇੰਨਾ ਫੁੱਲ ਹੋਣਾ ਸੀ ਨੇ, ਇੰਨਾ ਦਿਲ ਲੱਗਦਾ, ਇਹ ਜਿਵੇਂ ਧੁੱਪ ਆਊ ਇਸ ਤਰ੍ਹਾਂ ਇਕੱਠਾ ਹੋ ਜਾਏ।
ਹਾਂਜੀ। ਅੱਛਾ ਜੀ। ਅੱਛਾ, ਇਹ ਮਤਲਬ ਅੱਛਾ ਇਕੱਠਾ ਸ਼ਾਮ ਨੂੰ ਫਿਰ ਖਿੜ ਜਾਂਦੇ ਜੀ?
ਨਾ ਜੀ, ਸਵੇਰੇ।
ਸਵੇਰੇ, ਮਤਲਬ ਕਿ ਰਾਤ ਨੂੰ 12-1 ਵਜੇ ਖਿੜ ਜਾਂਦੇ ਹੋਣਗੇ।
ਹਾਂ, ਤੋਂ ਰਾਤ ਦੇਖੇ ਨਹੀਂ, ਸਵੇਰੇ ਹੀ
ਆਹ ਦਿਖਾਓ ਜੀ ਨੇੜੇ ਮਾੜਾ ਜਿਹਾ। ਆਹ ਫੁੱਲ ਅੰਕਲ ਕਹਿੰਦੇ ਤੁਸੀਂ 7 ਵਜੇ ਆਉਂਦੇ ਨਾ ਸਾਜਰੇ ਤੇ ਇਹ ਖਿੜਿਆ ਹੋਣਾ ਸੀਗਾ, ਹੁਣ ਇਕੱਠਾ ਹੋ ਜਾਂਦਾ।
ਇਹ ਪੂਰਾ ਖੜਿਆ ਹੋਣਾ ਚਿੱਟਾ, ਵਾਈਟ।
ਅੱਛਾ, ਵਾਈਟ ਹੋ ਜਾਂਦੇ ਨੇ ਜੀ ਜਿਹੜੇ ਆ ਫੁੱਲ ਨੇ, ਫਿਰ ਇਹਨਾਂ ਦੇ ਡਰੈਗਨ ਬਣ ਜਾਂਦਾ ਜੀ ਬਾਅਦ ਚੋਂ।
ਆਹ ਸਾਰੇ ਫੁੱਲ ਨੇ ਇਹਨਾਂ ਦਾ ਡਰੈਗਨ ਦੇਖੋ, ਤੁਹਾਨੂੰ ਦਿਖਾ ਦਾਂਗੇ ਜੀ, ਆਹ ਦਿਖਾ ਦਾਂਗੇ।
ਆਹ ਰਹੀ, ਆਹ ਵੇਖੋ। ਹਾਂਜੀ, ਦੇਖੋ ਜੀ, ਆਹ ਦੇਖੋ ਜੀ, ਆਹ ਬਣਿਆ ਹੋਇਆ ਡਰੈਗਨ ਇੱਥੇ ਵੀ।
ਆਹ ਬਣ ਰਹੇ ਨੇ ਰੈੱਡ। ਪਹਿਲਾਂ ਵੱਢ ਜਾਊ ਤੇ ਆਹ ਦੇਖੋ, ਆਹ ਦੇਖੋ,
ਅੱਛਾ ਜੀ ਅੰਕਲ ਜੀ, ਇਹ ਰੈੱਡ ਤੇ ਵਾਈਟ ਦਾ ਵੀ ਕੋਈ ਡਿਫਰੈਂਸ ਹੁੰਦਾ?
ਇਹ ਵੱਢ ਜਾ ਰਹੇ ਨੇ, ਆਹ ਵੱਢ ਜਾ ਰਹੇ ਨੇ, ਆਹ ਫੁੱਲਾ ਇਹ ਆਹ ਵੱਢ ਜਾਗੇ, ਇਹ ਫਲਾਵਰ ਬਣੂਗਾ।
ਅੱਛਾ, ਆਹ ਵੇਖੋ ਜੀ, ਆਹ ਦੇਖੋ ਜੀ, ਆਹ ਨਵਾਂ ਫਲ ਬਣਦਾ ਪਿਆ ਜੀ। ਆਹ ਦੇਖੋ, ਆਹ ਲਓ ਜੀ, ਆਹ ਸੌਰੀ ਡਿੱਗ ਪਿਆ ਥੱਲੇ ਜੀ।
ਕੋਈ ਨਾ ਕੋਈ ਨਾ ਕੋਈ
ਆਹ ਦੇਖੋ ਜੀ, ਕਿਉਂਕਿ ਕੀਮਤ ਵਾਹਵਾ ਹੁੰਦੀ ਨਾ ਅੰਕਲ ਜੀ, ਇਹਦੀ ਕਿੰਨੀ ਕੀਮਤ ਜਾਂਦੀ ਇੱਕ ਪੀਸ ਜਿਹੜਾ ਕਿੱਥੇ ਕਿੰਨੀ ਕੁ?
ਬੇਟੇ, ਇਹ 'ਚ ਤਾਂ ਆਪਣੀ ਤਾਂ ਰੈੱਡ ਨਵੀਂ ਵੈਰਾਈਟੀ ਆ ਇਹ, ਇਹਦੀ ਕੀਮਤ ਹੀ ਨਹੀਂ ਕੋਈ।
ਅੱਛਾ, ਨਵੀਂ ਹੈ ਜੀ। ਅੱਛਾ ਜੀ, ਅਣਮੁੱਲੀ ਚੀਜ਼ ਹੈ।
ਇਹਦੇ ਇੰਨੇ ਗੁਣ ਨੇ ਨਾ, ਜਿਹੜਾ ਖਾਂਦਾ ਉਹ ਕਹਿੰਦਾ ਵੀ ਹਾਲੇ ਤੱਕ ਮੈਂ ਇਹ ਟੇਸਟ ਨਹੀਂ ਦੇਖਿਆ ਹੈਗਾ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਇਹ ਮਤਲਬ ਜਿਹਨੇ ਵੀ ਖਾਧਾ ਹਾਲੇ ਤੱਕ ਐਪਰੀਸ਼ੀਏਟ ਕੀਤਾ, ਉਹਦੀ ਡਿਮਾਂਡ ਇੰਨੀ ਆ, ਮੈਨੂੰ ਦੇ ਦਿਓ। ਅਸੀਂ ਵੀ ਮੈਂ ਹਰ ਵਕਤ ਡਿਮਾਂਡ ਕਰਦਾ, ਗੁੜਾਂ ਦੀ ਗੁਥਲੀ ਆ।
ਮੈਂ ਮੇਲੇ 'ਚ ਉਦਣ ਮੇਲੇ 'ਚ ਤੁਸੀਂ ਮੈਨੂੰ ਟੇਸਟ ਕਰਾਇਆ ਸੀ ਇਹਦਾ, ਪਰ ਉਦੋਂ ਆਪਾਂ ਕੈਮਰਾ ਬੰਦ ਕਰ ਕਿਉਂਕਿ ਆਪਾਂ ਸਾਰੇ ਮੇਲੇ ਦਾ ਵਲੌਗ ਬਣਾ ਰਹੇ ਸੀ ਉਦੋਂ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਮੈਂ ਉਦੋਂ ਅੰਕਲ ਨੂੰ ਕਿਹਾ ਸੀ, ਮੈਂ ਕਿਹਾ ਵੀ ਮੇਰਾ ਜਿੱਦੇ ਟਾਈਮ ਲੱਗਾ ਮੈਂ ਉਦੋਂ ਹੀ ਤੁਹਾਡੇ ਕੋਲ ਆਵਾਂਗਾ ਤੇ ਵਲੌਗ ਬਣਾ ਕੇ ਲੈ ਕੇ ਜਾਵਾਂਗਾ ਜੀ।
ਅਸੀਂ ਤਾਂ ਬਾਬੇ ਨਾਨਕ ਨੂੰ ਮੰਨਣ ਵਾਲੇ ਆ, ਉਹ ਤੇ ਅਮਲ ਕਰਨ ਵਾਲੇ ਆ।
ਵਾਹ ਜੀ, ਸ਼ੁਕਰ। ਹਾਂਜੀ, ਨਹੀਂ ਬਿਲਕੁਲ ਜੀ,
ਉੱਥੇ ਤੁਸੀਂ ਦੇਖਿਆ ਹੋਊਗਾ ਆਪਾਂ ਡਰੈਗਨ ਦਾ ਲੰਗਰ ਚਲਾਇਆ ਹੋਇਆ ਸੀਗਾ ਇੱਕ ਪੁਆਇੰਟ ਤੇ।
ਵਾਹ ਜੀ ਵਾਹ। ਇਹ ਖੇਤੀ ਬਾਬੇ ਨਾਨਕ ਦੀ ਹੈ ਜੀ?
ਉਹਨੇ ਬਾਬਾ, ਮੈਂ ਤੈਨੂੰ ਹੋਰ ਖੁਸ਼ੀ ਦੀ ਗੱਲ ਆ, ਮੈਂ ਕਰਤਾਰਪੁਰ ਸਾਹਿਬ ਮੱਥਾ 18 ਨੂੰ ਮੱਥਾ ਟੇਕ ਕੇ ਆਇਆ, ਨਮਸਤਕ ਹੋ ਕੇ ਆਇਆ, ਆ ਡਰੈਗਨ ਉੱਥੇ ਇਹਨਾਂ ਨੂੰ ਭੇਟਾ ਕਰਕੇ ਆਇਆ।
ਹਾਂ ਜੀ, ਹਾਂਜੀ, ਵਾਹ ਜੀ ਵਾਹ, ਸ਼ੁਕਰ ਸ਼ੁਕਰ ਵਾਹਿਗੁਰੂ ਦਾ, ਬਹੁਤ ਵਧੀਆ ਗੱਲ ਹੈ ਜੀ।
ਉਹ ਕਿਰਪਾ ਬਾਬੇ ਦੀ ਕਿਰਪਾ ਉਹਨਾਂ ਦੀ ਆ ਉੱਥੇ ਇਹਨਾਂ ਦੀ ਬਕਾਇਦਾ ਅਸੀਂ ਮੱਥਾ ਟੇਕਿਆ ਵੱਡੇ ਬਹੁਤ ਭਾਗਾਂ ਵਾਲੀ।
ਅੰਕਲ ਕਰਤਾਰਪੁਰ ਸਾਹਿਬ ਮੱਥਾ ਟੇਕ ਕੇ ਆਏ ਨੇ ਜੀ, ਤੇ ਵੱਡੇ ਭਾਗਾਂ ਵਾਲੀ ਗੱਲ ਹੈ ਜੀ। ਹਾਂਜੀ ਹਾਂਜੀ
ਔਰ ਈਵਨ ਜੋ ਚੈਕਿੰਗ ਦੇ ਮਸ਼ੀਨ ਉਹਦੇ ਆਉਂਦੇ ਐਕਸਰੇ 'ਚ, ਉਹ ਹਰ ਵਕਤ ਮੈਨੂੰ ਰੋਕ ਲਾਉਂਦੇ ਸੀਗੇ, ਤਿੰਨ ਤੋਂ ਤਿੰਨ ਚਾਰ ਸੌ ਚੈਕਿੰਗ ਆ।
ਹਾਂਜੀ ਹਾਂਜੀ। ਅੱਛਾ ਜੀ, ਅੱਛਾ ਜੀ, ਅੱਛਾ, ਗੁਰਦੁਆਰਾ ਸਾਹਿਬ ਭੇਟ ਕਰਨਾ।
ਮੈਂ ਕਹਿੰਦੇ ਇਹ ਕੀ ਆ? ਮੈਂ ਫਰੂਟ ਆ। ਕਿਹੜਾ ਫਰੂਟ ਨਾ, ਮੈਂ ਉਹ ਲੈ ਗਿਆ ਸੀ ਉੱਥੇ ਗੁਰਦੁਆਰਾ ਸਾਹਿਬ।
ਅੱਛਾ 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 ਜੀ, ਆ ਜਾਓ।
ਕਹਿੰਦੇ ਇਹ ਫਰੂਟ ਆ।
ਹਾਂਜੀ ਹਾਂਜੀ ਹਾਂਜੀ।
ਕਹਿੰਦਾ ਮੈਂ ਡਰੈਗਨ। ਮੈਂ ਤੁਸੀਂ ਨੀ ਦੇਖਿਆ? ਨਾ ਜੀ, ਸਾਰੇ ਹਰਾ ਉੱਥੇ ਕਿਸੇ ਨੂੰ ਜਾਣਦੇ ਨਹੀਂ ਸੀ ਡਰੈਗਨ ਨੂੰ।
<laughs> ਅੱਛਾ, ਉਧਰ ਹੈ ਨਹੀਂਗਾ। ਅੱਛਾ ਜੀ, ਸੋ ਇਹ ਆ ਜੀ Dragon Fruit. ਤੇ ਅੰਕਲ ਜੀ ਮੈਨੂੰ ਇੱਕ ਗੱਲ ਦੱਸੋ, ਇਹ ਕਿੰਨੇ ਚਿਰ ਚ ਜਿਹੜਾ ਹੁਣ ਬੂਟੇ ਏਡੇ ਏਡੇ ਹੋਏ ਪਏ ਨੇ, ਜਾਂ ਸਾਰਾ ਇੱਕ ਬੂਟਾ ਜੀ ਇਹ ਜਿਹੜਾ ਸਾਰਾ ਇੱਕ ਬੀਮ ਦੇ ਆਲੇ ਦੁਆਲੇ ਘੁੰਮ ਰਿਹਾ ਜੀ?
ਇਹ ਨਹੀਂ, ਇੱਕ ਪਲਾਂਟ ਦੇ ਚਾਰ ਬੂਟੇ ਆਉਂਦੇ ਨੇ।
ਅੱਛਾ, ਇੱਕ ਤੇ ਚਾਰ।
ਇਹ ਹੈਗਾ ਪੋਲ ਸਿਸਟਮ।
ਅੱਛਾ, ਪੋਲ ਲੱਗੇ ਨੇ ਜੀ।
ਪੋਲ ਦੇ ਚ ਚਾਰ ਸਲਾਖ ਨੇ ਇੱਥੇ, ਚਾਰਾਂ ਚ ਹਾਂ ਨੀਚੋਂ ਚਾਰ ਪਲਾਂਟ ਆ ਰਹੇ ਨੇ, ਚਾਰ।
ਹਾਂਜੀ, ਉੱਪਰ ਸਲੈਬ ਬਣੀ ਜੀ ਇੱਕ। ਅੱਛਾ, ਚਾਰ ਜਾ ਰਹੇ ਨੇ ਜੀ। ਤੇ ਕਿੰਨੇ ਚਿਰ ਚ ਤਿਆਰ ਹੋ ਕੇ ਏਡੇ ਏਡੇ ਹੋ ਗਏ ਨੇ ਜੀ ਇਹ?
ਇਹ ਸਾਡਾ ਜਿਹੜਾ ਪਲਾਂਟ ਸੀਗਾ 11 ਮਹੀਨੇ ਸਾਨੂੰ ਫਲ ਦੇਣ ਲੱਗ ਗਏ ਸੀ, 11 ਲਾਉਣ ਤੋਂ ਬਾਅਦ।
ਅੱਛਾ ਜੀ, ਅੱਛਾ ਜੀ, 11 ਮਹੀਨਿਆਂ 'ਚ ਲਾਉਣ ਤੋਂ ਬਾਅਦ। ਠੀਕ ਹੈ ਜੀ।
ਕਿਉਂ ਮੇਰੇ ਬੱਚੇ ਦੋਨੇ ਪੜ੍ਹੇ ਲਿਖੇ ਨੇ, ਇੱਕ ਇੰਜੀਨੀਅਰ ਆ, ਇੱਕ ਐਡਵੋਕੇਟ ਆ, ਰਹਿੰਦੇ ਸ਼ਹਿਰ 'ਚ ਆ।
ਹਾਂਜੀ। ਅੱਛਾ, ਓਕੇ ਜੀ, ਗੁੱਡ।
ਅਸੀਂ ਨਵੀਂ ਉਹਨਾਂ ਦੀ ਅਸੀਂ ਸ਼ਹਿਰ 'ਚ ਪਿੰਡ 'ਚ ਆਏ ਹਾਂ ਦੁਬਾਰੇ।
ਨਹੀਂ, ਇੱਕ ਬੜਾ ਵਧੀਆ ਉਪਰਾਲਾ ਤੁਹਾਡਾ ਜੀ।
ਹਾਂਜੀ ਹਾਂ,
ਵੇਖੋ ਪਿੰਡਾਂ ਦੀ ਲਾਈਫ ਆਪਣੀ ਹੈਲਦੀ ਬਹੁਤ ਹੈ ਜੀ।
ਆਹ ਦੇਖੋ, ਇੱਕ ਇਹਨੂੰ ਬਿਮਾਰੀ ਪੈਂਦੀ ਹੈ ਜੀ, ਫੰਗਸ, ਆਹ ਸਾਰਾ ਗਲ ਜਾਂਦਾ ਹੈ।
ਅੱਛਾ ਜੀ, ਅੱਛਾ ਅੱਛਾ, ਫੰਗਸ ਵੀ ਪੈ ਜਾਂਦੀ ਹੈ।
ਅਸੀਂ ਬਚਾਇਆ ਇਹਨੂੰ ਬਚਾਇਆ ਸਾਰਾ ਦੇਖੋ।
ਅੱਛਾ, ਫਿਰ ਜਦੋਂ ਇਹਦਾ ਟਰੀਟਮੈਂਟ ਕਰਦੇ ਆ, ਫੰਗਸ ਪੈਂਦੀ ਉਦੋਂ ਫਿਰ?
ਅਸੀਂ ਸਰ ਦੇਸੀ ਕਰਦੇ ਹਾਂ, ਨਿੰਮ ਦਾ, ਦਾਲਚੀਨੀ ਵਗੈਰਾ, ਮਤਲਬ ਅਸੀਂ ਸਾਰਾ ਦੇਸੀ ਆ।
ਅੱਛਾ, ਦੇਸੀ ਕਰਦੇ ਆ। ਅੱਛਾ ਜੀ, ਮਤਲਬ ਔਰਗੈਨਿਕ ਹੀ, ਔਰਗੈਨਿਕ।
ਇਹ ਸਾਡੇ 2 ਏਕੜ ਦੇ ਵਿੱਚ ਕੋਈ ਕੈਮੀਕਲ ਨਹੀਂ, ਕੋਈ ਪੈਸਟੀਸਾਈਡ ਨਹੀਂ
ਠੀਕ ਹੈ ਜੀ, ਕੋਈ ਫੰਗੀਸਾਈਡ ਨਹੀਂ, ਕੋਈ ਦੂਜਾ ਤੀਜਾ ਕੁਛ ਨਹੀਂ। ਅੰਕਲ ਕਹਿੰਦੇ ਦੇਸੀ ਢੰਗ ਨਾਲ ਕਰਨੇ ਆ ਜੀ।
ਨਾ, ਕੋਈ ਕੈਮੀਕਲ ਨਹੀਂ, ਸਾਰਾ ਦੇਸੀ ਤਰੀਕੇ ਨਾਲ। ਤੁਹਾਨੂੰ ਦਿਖਾਵਾਂਗੇ ਜਿਸ ਦੇਸੀ ਤਿਆਰ ਕੀਤਾ।
ਠੀਕ ਹੈ ਜੀ।
ਇਹ ਪਪੀਤਾ ਲਾਇਆ ਸੀ, ਇਹ ਕਾਮਯਾਬ ਨਹੀਂ ਹੋਇਆ।
ਅੱਛਾ ਜੀ, ਇੰਨੀ ਕੰਮ ਹੋਇਆ। ਠੀਕ ਹੈ ਜੀ।
ਹਾਂ, ਆ ਜਾਓ ਜੀ, ਤੁਹਾਨੂੰ ਵਾਈਟ।
ਅੰਕਲ ਜੀ, ਜਦੋਂ ਇਹਨਾਂ ਦਾ ਪੂਰਾ ਝਾੜ ਹੁੰਦਾ, ਉਹ ਕਿਹੜਾ ਮੌਸਮ ਜਦੋਂ ਬਹੁਤ ਜ਼ਿਆਦਾ ਜਿਵੇਂ?
ਇਹ ਹੁਣ ਚੱਲ ਰਿਹਾ ਜੀ, ਇਹ ਹੁਣ ਪੂਰਾ ਪੀਕ ਤੇ ਆ, ਹੁਣ ਅਸੀਂ ਤੋੜ ਚੁੱਕੇ ਆ।
ਅੱਛਾ ਜੀ, ਇਹਨਾਂ ਦਿਨਾਂ 'ਚ। ਅੱਛਾ ਜੀ, ਅੱਛਾ ਜੀ, ਭਰਪੂਰ ਸੀ।
ਜੇ ਤੁਸੀਂ ਹਫਤਾ ਪਹਿਲਾਂ ਆਉਂਦੇ ਨਾ, ਸਾਰਾ ਰੈੱਡ ਰੈੱਡ ਹੋਣਾ ਸੀ। ਉਹ ਦੇਖੋ,
ਅੱਛਾ ਜੀ, ਹਾਂ ਜੀ ਬਿਲਕੁਲ। ਉਹ ਦੇਖੋ ਕਿੰਨਾ ਪਿਆਰਾ, ਉਹ ਇੱਕ ਕਲਸਟਰ ਜਿਹਾ ਬਣਿਆ ਹੋਇਆ, ਨੇੜੇ ਲਿਆਓ ਮਾੜਾ ਜਿਹਾ।
ਬਹੁਤ ਪਿਆਰਾ ਚਾਰੇ ਪਾਸੇ ਇਹਨੂੰ ਉਹ ਮੋਤੀਆਂ ਜਿਹੜੇ ਲਾਲ ਮੋਤੀ, ਇਹ ਹਰਾ, ਇਹੀ ਵੱਡਾ ਹੋ ਕੇ ਇਹ ਰੰਗ ਬਣ ਗਿਆ।
ਹਾਂਜੀ, ਆਹ ਹਰਾ ਹੋਇਆ ਅੰਕਲ ਜੀ, ਇਹ ਕਿਵੇਂ ਆਹ ਰੰਗ ਬਣ ਜੂਗਾ? ਅੱਛਾ ਅੰਕਲ ਜੀ, ਇੱਕ ਤਾਂ ਇਹ ਆ ਤੁਸੀਂ ਕਿਹਾ ਰੈੱਡ ਜੀ ਹਨਾ ਤੁਹਾਡੇ ਦੱਸਣ ਮੁਤਾਬਕ, ਤੇ ਜਿਹੜਾ ਇੱਕ ਵਿੱਚੋਂ ਸਰਮਈ ਜੇ ਕਲਰ ਦਾ, ਲਾਈਟ ਜੇ ਗ੍ਰੇ ਕਲਰ ਦਾ ਹੁੰਦਾ, ਉਹਦੇ ਬਾਰੇ?
ਹਾਂਜੀ ਹਾਂਜੀ ਹਾਂਜੀ, ਮੈਂ ਤੁਹਾਨੂੰ ਦੱਸੂਗਾ, ਸਾਡਾ ਅਸੀਂ ਪੇਡੇ ਤੋਂ ਮੰਗਾਈ ਸੀ ਰੈੱਡ, ਕੁਦਰਤੀ ਇੱਕ ਪਲਾਂਟ ਵਾਈਟ ਲਿਕੜ ਆਇਆ।
ਅੱਛਾ ਜੀ, ਅੱਛਾ ਜੀ, ਵਾਈਟ। ਅੱਛਾ, ਇਹ ਵੈਸੇ ਤੁਹਾਡਾ ਸਾਰਾ ਫਾਰਮ ਜਿਹੜਾ ਰੈੱਡ ਦਾ ਹੀ ਹੈ?
ਤੁਹਾਨੂੰ ਮੈਂ ਹੋਰ ਦੱਸਣ ਲੱਗਾ ਬੇਟਾ, ਅਸੀਂ ਇੱਥੇ ਕੋਈ ਰਾਉਂਡ ਆਪਣੀ ਮੈਂ ਕਾ ਦਿਖ ਰਿਹਾ ਲੇਬਰ ਆ।
ਹਾਂਜੀ, ਹਾਂ ਜੀ, ਘਾਹ ਹੈਗਾ ਬਿਲਕੁਲ ਜੀ।
ਆਹ ਚਿੱਬੜ, ਮੈਂ ਪਿਛਲੀ ਵਾਰ ਚਿੱਬੜ ਬਹੁਤ ਖਾਦੇ ਨੇ, ਸਬਜ਼ੀ ਚਟਨੀ, ਇਹ ਕੁਦਰਤੀ ਜੰਮਿਆ ਹੋਇਆ, ਇਹ ਚਿੱਬੜ ਆ ਜੀ।
ਅੱਛਾ ਜੀ, ਆਹ ਚਿੱਬੜ ਲੱਗੇ ਹੋਏ ਨੇ ਜੀ। ਹਾਂਜੀ,
ਆਹ ਦੇਸੀ ਅੱਕ ਆ ਜੀ, ਦੇਸੀ ਅੱਕ।
ਅੱਛਾ, ਅੱਕ ਦੇਸੀ ਵਿਖਾਓ ਜੀ।
ਅਸੀਂ ਕੋਈ ਚੀਜ਼ ਜਿਹੜੀ ਕੁਦਰਤੀ ਜੰਮ ਪੜੀ ਨਾ, ਉਹਨੂੰ ਡਿਸਟਰੋਏ ਨਹੀਂ ਕੀਤਾ।
ਹਾਂਜੀ, ਨਹੀਂ ਬਿਲਕੁਲ ਜੀ, ਬਿਲਕੁਲ ਜੀ।
ਦੇਖੋ, ਉਸ ਤਰ੍ਹਾਂ ਸਾਂਭ ਕੇ ਰੱਖੀ ਆ। ਇੱਕ ਮੇਰੇ ਕੋਲ ਪਰਿੰਦਾ ਲੜ ਗਿਆ ਇੱਥੇ, ਇੱਥੇ ਮੱਖੂ ਮਦੇ ਕੋਈ ਪਰਿੰਦਾ ਬਹੁਤ ਹੁੰਦੀ ਨਾ।
ਹਾਂਜੀ, ਹੈਗੀਆਂ ਨੇ, ਹਾਂਜੀ ਹੈਗੀਆਂ, ਮੈਂ ਦੇਖੀਆਂ ਵੀ ਨੇ ਜੀ।
ਮੈਂ ਕੁਛ ਨਹੀਂ ਸੀਗਾ, ਮੈਂ ਕੱਟ ਲਾਇਆ, ਬਿਲਕੁਲ ਆਰਾਮ।
ਅੱਛਾ ਜੀ, ਅੱਛਾ, ਠੀਕ ਹੋ ਗਿਆ।
ਇਹਦਾ ਅੱਕ
ਸੋ ਇਹ ਵੇਖੋ ਜੀ, ਇਹ ਵੇਖੋ ਤੁਸੀਂ, ਮੈਂ ਅੱਗੇ ਸੋਚ ਰਿਹਾ ਸੀ ਕਿਉਂਕਿ ਹੁਣ ਜਿਵੇਂ ਆਪਾਂ ਇਹਦੇ ਵਿੱਚ ਰਾਉਂਡ ਅਪ ਮਾਰਤੀ ਜਾਂ ਕੋਈ ਹੋਰ ਸਪਰੇਆਂ ਆਉਂਦੀਆਂ ਘਾਹ ਸਾੜਨ ਵਾਲੀਆਂ, ਫਿਰ ਕਾਹਦਾ ਆਰਗੈਨਿਕ ਰਹੇ, ਕਿਉਂਕਿ ਜ਼ਮੀਨ ਦੇ ਵਿੱਚੋਂ ਇੱਧਰ ਅਸਰ ਜਾਂਦਾ ਹੀ ਜਾਂਦਾ ਜੀ, ਹਨਾ।
ਕੋਈ ਰੋਡ ਨਹੀਂ, ਫਿਰ ਘਾਹ ਨਹੀਂ ਹੁੰਦਾ ਜੀ। ਅਸੀਂ ਲੇਬਰ ਵੱਧ ਲਾ ਲੈਂਦੇ ਆ, ਪਰ ਰਾਉਂਡ ਅਪ ਜਾਂ ਕੋਈ ਪੈਸਟੀਸਾਈਡ ਨਹੀਂ ਅਸੀਂ ਇੱਥੇ ਦਿਖਾਉਂਦੇ।
ਅੱਛਾ ਜੀ, ਬਿਲਕੁਲ ਜੀ, ਹੈ ਹੀ ਆਰਗੈਨਿਕ ਤਾਂ ਹੈ ਜੀ, ਆਰਗੈਨਿਕ ਹੈ ਹੀ ਤਾਂ ਹੈ ਜੀ।
ਹਾਂਜੀ, ਤਾਂ ਅਸੀਂ ਔਰ
ਸੋ ਦੇਖੋ ਜੀ, ਇਹ ਹੈਗਾ ਸਾਰਾ, ਤੇ ਇੱਕ ਵਾਰ ਤੁਹਾਨੂੰ ਮੈਂ ਸਾਰੇ ਦੀ ਝਾਤ ਮਰਵਾ ਦਿੰਦਾ ਜੀ, ਆਹ ਦੇਖੋ। ਤੇ ਅੰਕਲ ਜੀ, ਜਿਹੜਾ ਇਹਦਾ ਮਤਲਬ ਕੀ ਰੇਟ ਜਾਂਦਾ ਤੁਹਾਡਾ ਮਾਰਕੀਟ ਦੇ ਵਿੱਚ, ਤੁਸੀਂ ਕਿੱਥੇ ਐਕਸਪੋਰਟ?
ਦੇਖੋ, ਸਾਡੀ ਦਾ ਬੇਟਾ ਡਿਮਾਂਡ ਨਹੀਂ ਪੂਰੀ ਹੁੰਦੀ, ਫਿਰ ਵੀ ਅਸੀਂ ਜੈਨੂਅਨ 200, 250, 300 ਰੁਪਏ ਕਿਲੋ ਲੋਕ ਆਰਾਮ ਨਾਲ ਆਪ ਖੁਸ਼ ਹੋ ਕੇ ਦੇ ਕੇ ਜਾਂਦੇ ਨੇ।
ਅੱਛਾ ਜੀ, 250-300 ਰੁਪਏ ਕਿਲੋ ਪੀਸ, ਮਤਲਬ ਇੱਕ 70-80 ਰੁਪਏ ਦਾ ਪੈਂਦਾ ਹੋਊਗਾ ਜੀ।
ਹਾਂਜੀ ਹਾਂ, ਨਹੀਂ ਜੀ, ਇਹ ਆਰਗੈਨਿਕ ਬਹੁਤ ਮਹਿੰਗਾ ਪੈਂਦਾ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਅੱਛਾ ਜੀ,
ਇੱਕ ਜੇ ਇਹਦੀ ਵੀ ਯੂਰੀਆ ਪਾ ਦਈਏ, ਇਹੀ ਤੋਂ ਡਬਲ ਹੋ ਜਾਏਗਾ।
ਅੱਛਾ ਜੀ। ਤੇ ਅੰਕਲ ਜੀ, ਮਤਲਬ ਇੱਕ ਬੂਟੇ ਨਾਲ ਕਿੰਨੇ ਪੀਸ ਲੱਗ ਜਾਂਦੇ ਨੇ?
ਇਹ ਜਿਸ ਤਰ੍ਹਾਂ ਪੁਰਾਣਾ ਹੋਈ ਜਾ ਉਸ ਤਰ੍ਹਾਂ ਵਧੀ ਜਾਣਗੇ। ਪਹਿਲੇ ਸਾਲ ਘੱਟ ਸੀ, ਹੁਣ ਵਧੀਆ ਨੇ, ਅਗਲੇ ਸਾਲ ਹੋਰ ਵਧਣਗੇ।
ਅੱਛਾ, ਵਧੀ ਜਾਣਗੇ। ਠੀਕ ਹੈ ਜੀ।
ਇਹ 20 25 ਸਾਲ ਦਾ ਪ੍ਰੋਜੈਕਟ ਹੈ।
ਅੱਛਾ, ਇੱਕ ਇਹ ਬੂਟੇ ਜਿਹੜੇ ਚੱਲ ਜਾਂਦੇ 20-25 ਸਾਲ ਚੱਲੀ ਜਾਂਦੇ ਫਿਰ ਜੀ।
ਹਾਂਜੀ,
ਤੇ ਕਦੋਂ ਲਾਇਆ ਸੀ, ਤੁਹਾਨੂੰ ਕਿੰਨੇ ਸਾਲ ਹੋ ਗਏ ਲਾਇਆ ਨੂੰ ਇਹਨਾਂ ਨੂੰ?
ਸਾਨੂੰ 2 ਸਾਲ ਹੋ ਗਏ,
ਅੱਛਾ, 2 ਸਾਲ ਹੋ ਗਏ ਜੀ, ਠੀਕ ਹੈ। ਤੇ ਫਲਾਵਰਿੰਗ ਤੁਸੀਂ ਕਿਹਾ ਕਿੰਨੇ, 11 ਮਹੀਨੇ ਚ ਕਿੰਨਾ?
11 ਮਹੀਨੇ ਬਾਅਦ।
11 ਮਹੀਨੇ ਚ ਫਲਾਵਰਿੰਗ ਸ਼ੁਰੂ ਹੋ ਗਈ ਸੀ, ਮਤਲਬ ਇਹਨਾਂ ਨੂੰ ਆਉਣੇ ਸ਼ੁਰੂ, ਜਿਹੜਾ ਇਹਨਾਂ ਨੂੰ ਝਾੜ ਦੇਣ ਲੱਗ ਗਏ ਸੀਗੇ ਜੀ।
ਹਾਂ,
ਤੇ ਦੇਖੋ ਜੀ, ਇਹ Dragon Farming ਪੰਜਾਬ ਦੇ ਵਿੱਚ ਵੀ ਹੋ ਰਹੀ ਹੈ ਤੇ ਆਪਣੇ ਪੰਜਾਬ ਦੀ ਭੂਮੀ ਹੈ ਜਿਹੜੀ, ਵੇਖੋ ਕਿੰਨੀ ਉਪਜਾਊ ਹੈ। ਜੇ ਆਪਾਂ ਢੰਗ ਨਾਲ ਖੇਤੀ ਕਰੀਏ ਤੇ ਹਰ ਇੱਕ ਤਰ੍ਹਾਂ ਦੀ ਆਪਾਂ ਇੱਥੋਂ ਜਿਹੜੀ ਜਿਣਸ ਹੈ ਉਹ ਪੈਦਾ ਕਰ ਸਕਦੇ ਹਾਂ। ਹਰ ਤਰ੍ਹਾਂ ਦੀ ਖੇਤੀ ਹੈ, ਚਾਹੇ ਉਹ ਫੁੱਲਾਂ ਦੀ ਹੋਵੇ, ਚਾਹੇ ਉਹ ਫਲਾਂ ਦੀ ਹੋਵੇ ਤੇ ਚਾਹੇ ਉਹ ਮਤਲਬ ਦੂਜੀ ਆਪਾਂ ਹੋਰ ਜਿਹੜੀਆਂ ਦਾਲਾਂ ਵਗੈਰਾ ਕਈ ਕੁਛ ਮਤਲਬ ਇੱਥੇ ਆਪਾਂ ਬੀਜ ਸਕਦੇ ਹਾਂ ਜੀ।
ਹਾਂ ਜੀ, ਹਾਂ ਜੀ।
ਵੇਖੋ ਧਰਤੀ ਕਿੰਨੀ ਉਪਜਾਊ ਹੈ।
ਆਪ ਪਪੀਤੇ ਲੈ ਲਓ।
ਲਓ ਜੀ, ਹੁਣ ਆਪਾਂ ਪਪੀਤੇ ਵੱਲ ਚੱਲਦੇ ਹਾਂ ਜੀ। ਹਾਂਜੀ, ਅੰਕਲ ਇਹਦੇ ਬਾਰੇ ਦੱਸਣਗੇ। ਹਾਂਜੀ ਅੰਕਲ ਜੀ, ਇਹ ਕੀ ਹੈ ਜੀ?
ਸਰ ਇਹ ਵਾਈਟ ਜਾਮਨ ਹੈ।
ਅੱਛਾ ਜੀ, ਹਾਂਜੀ ਹਾਂਜੀ, ਇਹਨੂੰ ਵਾਈਟ ਜਾਮਣਾਂ ਲੱਗਣਗੀਆਂ ਜੀ।
ਹਾਂਜੀ ਹਾਂਜੀ, ਵਾਈਟ ਜਾਮਨ ਲੱਗਣੀ ਆ।
ਅੱਛਾ, ਸ਼ੇਪ ਉਹਨਾਂ ਦੀ ਸੇਮ ਉਹੀ ਹੁੰਦੀ ਹੈ ਮਤਲਬ ਜਿਵੇਂ ਨਾ ਮੈਂ।
ਅਸੀਂ ਦੇਖੀ ਨਹੀਂ, ਹਾਲੇ ਦੇਖੇ ਨਹੀਂ, ਸੁਣਿਆ ਨਹੀਂ ਅਸੀਂ।
ਅੱਛਾ ਅੱਛਾ, ਸੁਣਿਆ ਤੁਸੀਂ ਵੀ, ਠੀਕ।
ਹਾਂ, ਦੇਖਿਆ, ਨਵਾਂ ਪ੍ਰੋਜੈਕਟ ਆ।
ਇਹ ਨਵਾਂ ਪ੍ਰੋਜੈਕਟ ਹੈ ਤੁਹਾਡਾ ਜੀ? ਅੱਛਾ ਜੀ, ਠੀਕ ਹੈ ਜੀ। ਸੋ ਅੰਕਲ ਜੀ, ਹੁਣ ਆਪਾਂ ਨੂੰ ਤੁਸੀਂ ਪਪੀਤੇ ਬਾਰੇ ਕਹਿ ਰਹੇ ਸੀ, ਉਹਦੇ ਬਾਰੇ ਦੱਸੋ ਜੀ।
ਆ ਲੈ ਲਓ।
ਅੱਛਾ ਜੀ, ਆਹ ਦੇਖੋ ਤੁਸੀਂ, ਇਹ ਇੱਕ ਬੂਟੇ ਨੂੰ ਕਿੰਨੇ ਲੱਗੇ ਹੋਏ ਨੇ ਡਰੈਗਨ ਜੀ। ਥੋੜਾ ਜਿਹਾ ਵੇਖ ਕੇ ਜਾਣਾ ਪੈਂਦਾ ਕਿਉਂਕਿ ਇਹਨਾਂ ਦੇ ਜਿਹੜੇ ਲੰਬੇ ਲੰਬੇ ਪੱਤੇ ਨੇ ਨਾ ਜੀ, ਹੈ ਤੇ ਅਲੋਵੇਰੇ ਵਾਂਗੂ ਨੇ ਪਰ ਕੰਡੇ ਨੇ ਕਾਫੀ ਇਹਨਾਂ ਦੇ।
ਕੰਡੇ ਬਹੁਤ ਨੇ, ਕੰਡੇ ਬਹੁਤ ਨੇ ਜੀ।
ਹਾਂਜੀ ਹਾਂਜੀ, ਦੇਖ ਕੇ ਜਾਣਾ ਪੈਂਦਾ।
ਆਹ ਦੇਖੋ, ਉਹ ਵੀ ਬਣਾ ਲਓ ਜੀ।
ਆਹ ਦੇਖੋ ਜੀ ਕਿੰਨੇ ਲੱਗੇ ਹੋਏ ਨੇ ਇਹਨੂੰ, 1 2 3 4 5 6, ਤੇ ਪਿਆਰੇ ਵੀ ਬਹੁਤ ਲੱਗਦੇ ਨੇ, ਪਿੰਕ ਪਿੰਕ ਜੇ।
ਦੋ ਉਧਰ, ਦੋ ਉਧਰ ਨੇ, ਅੱਠ। ਇਹ ਤਿਆਰ, ਇਹ ਤਿਆਰ ਨੇ, ਲੱਗੇ ਤਾਂ ਬਹੁਤ ਨੇ।
ਹਾਂਜੀ, ਦੋ ਉਹ ਸਾਹਮਣੇ ਲੱਗੇ ਹੋਏ ਨੇ ਜੀ। ਅੱਛਾ ਜੀ, ਅੱਛਾ ਅੱਛਾ, ਰੈੱਡ ਤਿਆਰ ਨੇ, ਲੱਗੇ ਤਾਂ ਬਹੁਤ ਨੇ।
ਇਹ ਰੈੱਡ ਤਿਆਰ ਨੇ, ਲੱਗੇ ਆ ਸਾਰੇ ਲੱਗ, ਆ ਵੀ ਲੱਗ, ਆ ਵੀ ਤਿਆਰ ਹੋਇਆ।
ਹਾਂਜੀ, ਆਹ ਵੇਖੋ ਹਰੇ, ਜਿਹੜੇ ਅਜੇ ਤਿਆਰ ਨਹੀਂ ਹੋਏ ਹਰੇ ਨੇ, ਹਨਾ ਜੀ।
ਆ ਇਹ 2 ਹਫ਼ਤੇ ਬਾਅਦ ਹੀ ਤਿਆਰ ਹੋ ਜਾਏਗਾ।
ਅੱਛਾ ਅੱਛਾ, ਠੀਕ ਹੈ ਜੀ।
ਹਾਂ ਜੀ,
ਸੋ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਅੰਕਲ ਜੀ, ਪਪੀਤੇ ਵੇਖੀਏ ਜੀ।
ਪਪੀਤੇ
ਠੀਕ ਹੈ, ਲਓ ਜੀ, ਆਹ ਹੈਗਾ ਪਪੀਤਾ ਤੇ ਅੰਕਲ ਨੂੰ ਇਹਦੇ ਬਾਰੇ ਪੁੱਛਦੇ ਹਾਂ। ਅੰਕਲ ਜੀ, ਇਹ ਵੀ ਔਰਗੈਨਿਕ ਹੈ ਜੀ ਪਪੀਤਾ?
ਇਹ ਸਾਰੇ ਔਰਗੈਨਿਕ ਨੇ ਜੀ। ਇਹ ਵੀ ਚੀਜ਼ ਯੂਪੀ ਤੋਂ ਮੰਗਵਾਇਆ ਸੀ ਬੇਟੇ ਨੇ, ਇਹ ਵੀ।
ਅੱਛਾ ਅੱਛਾ ਜੀ, ਅੱਛਾ ਅੱਛਾ, ਯੂਪੀ ਤੋਂ।
ਹਾਂ,
ਇਹ ਸਾਰੀਆਂ ਚੀਜ਼ਾਂ ਕਹਿੰਦੇ ਜਿਹੜੇ ਡਰੈਗਨ ਵੀ, ਜਿਵੇਂ ਆ ਪਪੀਤਾ ਹੈ ਜਾਂ ਹੋਰ ਇਹਨਾਂ ਨੇ ਜਿਹੜੀਆਂ ਵੀ ਫਰੂਟਸ ਦੇ ਜਿਹੜੇ ਬੂਟੇ ਆ, ਪੇਡੇ ਗਲੀ ਜਿਹੜੇ ਲਾਏ ਨੇ, ਅੰਕਲ ਕਹਿੰਦੇ ਨੇ ਵੀ ਅਸੀਂ ਸਾਰੇ ਆਊਟ ਆਫ ਪੰਜਾਬ ਤੋਂ ਲਿਆਂਦੇ ਨੇ, ਪੰਜਾਬ ਤੋਂ ਬਾਹਰੋਂ।
ਜਿੱਥੋਂ ਵੀ ਤੁਹਾਨੂੰ ਅੱਛੇ ਪਲਾਂਟਸ ਮਿਲੇ ਉੱਥੋਂ ਮੰਗਾਏ, ਉੱਥੋਂ ਮੰਗਾਏ।
ਅੱਛਾ ਜੀ, ਉੱਥੋਂ ਕਲੈਕਟ ਕਰ ਲਏ। ਠੀਕ ਹੈ ਜੀ। ਤੇ ਇਹ ਕਿੰਨੇ ਚਿਰ ਦਾ ਹੋ ਗਿਆ ਪਪੀਤਾ ਅੰਕਲ ਜੀ?
ਇਹ ਤਾਂ 2 ਸਾਲ ਤੇ ਹੋ
ਅੱਛਾ, 2 ਸਾਲ ਦਾ। ਤੇ ਇਹ ਹੁਣ ਪਹਿਲਾਂ ਇਹਦਾ ਤੁਸੀਂ ਫਲ ਲੈ ਚੁੱਕੇ ਹੋ ਕਿ ਨਹੀਂ?
ਇਹਦਾ ਕਦੇ ਕਦੇ ਆਉਂਦਾ ਫਲ, ਅਸੀਂ ਖਾਇਆ ਲਿਆ ਫਲ ਬਹੁਤ ਨਹੀਂ ਪੱਕ ਕੇ।
ਅੱਛਾ ਅੱਛਾ ਜੀ। ਫਿਰ ਇਹ ਜਿਵੇਂ ਹਰਾ ਹੀ ਤੋੜ ਲੈਂਦੇ ਇਹਨੂੰ? ਅੱਛਾ, ਪੱਕਦਾ ਪੂਰਾ ਔਰਗੈਨਿਕ ਜੀ ਰਹਿ ਗਿਆ, ਐਵੇਂ ਪੱਕ ਜਾਂਦਾ।
ਹਾਂ, ਇਹ ਬਹੁਤ ਮਿੱਠਾ, ਜੇ ਤੁਸੀਂ ਖਾਓਗੇ ਖੰਡ ਰੱਖ ਲਓ, ਕੋਈ ਰੱਖ ਲਓ, ਟੇਸਟ ਬਰਾਬਰ ਹੋਏਗਾ।
ਅੱਛਾ ਅੱਛਾ ਜੀ। ਸੀਜ਼ਨ ਚ ਆ ਜੀ ਅੰਕਲ ਜੀ ਤੁਹਾਡੇ ਕੋਲ ਖਾਣ ਲਈ।
ਆ ਜਾਓ, ਬਿਲਕੁਲ ਤੁਹਾਡੀ ਜੀ ਭਲੇ ਜੀ ਆਇਆਂ, welcome ਤੁਹਾਡਾ ਆਪਣਾ ਜੀ।
Thank you ਜੀ, thank you, thank you uncle ਜੀ।
ਹਾਂ, ਇਹ ਆ ਤੁਹਾਨੂੰ ਹੋਰ ਜੀ ਦੱਸਣਾ ਇਹ, ਹਾਂ ਦਿਖਾ ਲੈਣਾ ਜੋ।
ਤੇ ਹੁਣ ਅੰਕਲ ਜੀ, ਤੁਸੀਂ ਜਿਹੜਾ ਮੈਨੂੰ ਬਾਗ ਬਾਰੇ ਕਹਿ ਰਹੇ ਸੀਗੇ ਜੀ ਪਰਲੇ ਪਾਸੇ। ਹਾਂਜੀ।
ਇਹ ਹੈਗਾ ਪਿੱਲਰਾਂ ਤੇ, ਇਹ ਪਿਛਲੇ 2 ਸਾਲ ਹੋ ਗਏ।
ਅੱਛਾ ਜੀ, ਇਹ ਪਿੱਲਰਾਂ ਤੇ। ਹਾਂਜੀ।
ਹੁਣ ਇੱਕ ਇਹ ਸਾਲ ਸੀ ਆ ਲਾਇਆ ਟਰੇਲਿੰਗ ਤੇ, ਇਹ ਸਾਰਾ ਆ ਇਹ ਨਵੀਂ ਤਕਨੀਕ ਨਹੀਂ, ਨਹੀਂ ਤਾਂ ਬਸ ਆ ਤਾਰਾਂ ਤੇ ਆ ਟ੍ਰੇਲਿੰਗ ਕਹਿੰਦੇ ਨੇ ਇਹਨੂੰ।
ਅੱਛਾ ਜੀ, ਅੱਛਾ ਜੀ। ਆਹ ਲਓ ਜੀ, ਆਹ ਵਾਂਸਾਂ ਤੇ, ਇਹ ਵਾਂਸਾਂ ਤੇ ਆ ਗਏ ਨੇ। ਇਹ ਝੱਲ ਲੈਂਦੇ ਨੇ ਭਾਰ ਜੀ? ਅੱਛਾ, ਤਾਰ ਵੀ। ਇਹ ਦੋਸਤੋ ਜਿਵੇਂ ਆਪਾਂ ਟਮਾਟਰ ਲਾਉਂਦੇ ਹਾਂ ਉਵੇਂ ਸਿਸਟਮ ਕੀਤਾ ਹੋਇਆ ਜੀ।
ਹਾਂ, ਇਹ ਟ੍ਰੇਲਿੰਗ ਸਿਸਟਮ ਤੇ ਲਾਇਆ ਜੀ। ਇਹਨੂੰ ਸਿਰਫ 1 ਸਾਲ ਹੋਇਆ, ਦੇਖੋ ਫਰੂਟ ਇਹਦਾ ਦੇਖ ਲਓ।
ਅੱਛਾ ਅੱਛਾ ਜੀ। ਹਾਂ ਜੀ, ਇਹਦੇ ਵਿੱਚ ਵੀ 1 ਸਾਲ ਦੇ ਵਿੱਚ ਫਰੂਟ ਲੱਗ ਗਿਆ।
ਆ ਬੇਟਾ ਉਹ ਖਿੱਚੋ ਉਹਦੀ ਫੋਟੋ, ਆਹ ਦੇਖੋ।
ਆਹ ਲਓ ਜੀ, ਆਹ ਦੇਖੋ। ਹਾਂ ਜੀ, ਬਹੁਤ ਵਧੀਆ ਅੰਕਲ ਜੀ, ਇੱਥੇ ਆਣ ਕੇ ਵੀ ਬੜਾ ਵਧੀਆ ਲੱਗ ਰਿਹਾ ਹੈ।
ਨਹੀਂ ਆਦਾ ਤੁਸੀਂ ਨਹੀਂ, ਹਰ ਕੋਈ ਆਉਂਦਾ ਜਿਹੜਾ ਕੋਈ ਜੰਮੂ ਤੋਂ ਕਿੱਥੋਂ, ਮਤਲਬ ਔਰ ਆਊਟ ਆਫ ਪੰਜਾਬ ਦੇ ਲੋਕ ਬਹੁਤ ਆਉਂਦੇ ਨੇ।
ਤੇ ਹਾਂਜੀ, ਨਹੀਂ ਨਹੀਂ, ਬਹੁਤ ਵਧੀਆ ਲੱਗਾ ਮੈਨੂੰ।
ਹਾਂ, ਆਪਾਂ ਸਾਨੂੰ ਬਾਗਬਾਨੀ ਵਿਭਾਗ ਦਾ ਵੀ ਸਾਥ ਹੈਗਾ, ਉਹਨਾਂ ਕੋਲ ਆਉਂਦੇ, ਉਹ ਵੀ ਸਾਡੇ ਕੋਲ ਕਰਦੇ।
ਅੱਛਾ ਅੱਛਾ, ਨਹੀਂ ਨਹੀਂ, ਉਹ ਤਾਂ ਫਿਰ ਚਾਹੀਦਾ ਵੀ ਹੈ ਜੀ ਉਹਨਾਂ ਦਾ ਸਾਥ।
ਹਾਂ ਜੀ, ਵਧੀਆ ਸਾਰਾ ਸਭ ਵਧੀਆ ਸਾਥ ਆ।
ਹਾਂਜੀ, ਕਿਉਂਕਿ ਕਿਸੇ ਵੇਲੇ ਆਪਾਂ ਪਰਪੱਕ ਨੇ, ਆਪਾਂ ਪੂਰੀ ਨੌਲੇਜ ਕਿਸੇ ਵੇਲੇ ਨਹੀਂ ਹੁੰਦੀ, ਕੁਛ ਨਾ ਕੁਛ ਆਪਾਂ ਨੂੰ ਕਿਤੇ ਨਾ ਕਿਤੇ ਨੌਲੇਜ ਲੈਣੀ ਪੈਂਦੀ ਹੈ ਨਾ ਜੀ।
ਆ ਜਾਓ, ਹਾਂ ਦਿਖਾਈਏ। ਹਾਂ ਨਾ ਨੌਲੇਜ ਆ ਬਿਲਕੁਲ, ਅਸੀਂ ਸਾਰੇ ਆ ਦੇ ਫਲਾਵਰ ਆ ਰਿਹਾ, ਇੱਧਰ ਮੁੜ ਗਿਆ।
ਹਾਂਜੀ, ਆਹ ਹੈਗਾ ਜੀ ਆੜੂ ਦਾ ਬੂਟਾ।
ਕਾਫੀ ਵੱਡਾ ਹੋ ਗਿਆ, ਤਕਰੀਬਨ 12-13 ਫੁੱਟ ਦੇ ਨੇੜੇ ਤੇੜੇ ਦੀ ਜਿਹੜੀ ਹੈ ਲੰਬਾਈ ਹੋ ਗਈ ਹੈ ਜੀ। ਤੇ ਅੰਕਲ ਜੀ, ਇਹ ਵੀ ਸਾਰਾ ਔਰਗੈਨਿਕ ਉਹਦੇ ਵਾਂਗੂ, ਤੇ ਫਲ ਇਹਦਾ ਦਿੱਤਾ ਕਿ ਨਹੀਂ ਅਜੇ?
ਬੇਟੇ ਬੇਟੇ ਜੀ ਤਾਰ ਲਾਈ ਹੈ ਨਾ, ਸਾਰੇ ਆਰਗੈਨਿਕ ਇਹਦੇ ਅੰਦਰ ਆਰਗੈਨਿਕ ਪੂਰੇ ਹੈ
ਅੱਛਾ ਜੀ, ਅੱਛਾ ਜੀ, ਫੈਂਸਿੰਗ ਜਿਹੜੀ ਕੀਤੀ ਅੰਕਲ ਨਾ ਆਪਦੀ ਪੈਲੀ ਜਿਹੜੀ ਖੇਤ ਹੈ ਜਿੱਥੇ ਇਹਨਾਂ ਦਾ, ਇਹਨਾਂ ਨੇ ਫੈਂਸਿੰਗ ਕੀਤੀ ਹੋਈ ਹੈ ਤੇ ਕਹਿੰਦੇ ਫੈਂਸਿੰਗ ਤੋਂ ਇੱਧਰ ਇੱਧਰ ਸਾਰਾ ਜਿਹੜਾ ਸਾਡਾ ਆਰਗੈਨਿਕ।
ਸਰ। ਉਹ ਵੀ ਖੇਤ ਸਾਡੀ ਨੇ, ਪਰ ਅਸੀਂ ਬਾਗ ਵਾਸਤੇ ਫੈਂਸਿੰਗ ਕਰਤੀ, ਫੈਂਸਿੰਗ ਕੀਤੀ ਹੈ।
ਅੱਛਾ, ਉਹ ਵੀ ਤੁਹਾਡੇ ਹੀ। ਅੱਛਾ, ਬਾਗ ਵਾਸਤੇ ਅੱਡ ਫੈਂਸਿੰਗ ਕੀਤੀ ਹੋਈ ਹੈ, ਉਹ ਵੀ ਖੇਤ ਇਹਨਾਂ ਦਾ ਹੀ ਹੈ।
ਇੱਥੇ ਹਰ ਕਿਸੇ ਦੀ ਐਂਟਰੀ ਨਹੀਂ ਇੱਥੇ ਹੈਗੀ।
ਠੀਕ ਹੈ ਜੀ,
ਅਸੀਂ ਆਪ, ਅਸੀਂ ਮੇਰਾ ਬੇਟਾ ਜਾਂ ਜਿਹੜਾ ਬੰਦਾ ਸਾਡਾ ਮੁਲਾਜ਼ਮ ਉਹ, ਹਾਂ ਉਹੀ ਤਾਂ ਤੁਹਾਡੇ, ਤੁਸੀਂ ਵੀ ਸਾਡੇ ਨਾਲ ਆਏ ਹੋ ਨਾ ਇਕੱਲਾ?
ਫੈਮਿਲੀ ਮੈਂਬਰਸ ਹੁੰਦੇ ਆ ਜਾਂ ਕੋਈ ਸਾਡੇ ਵਰਗੇ।
ਹਾਂ ਠੀਕ ਹੈ, ਤਾਂ ਹੀ ਤੁਹਾਨੂੰ ਸਾਡੇ ਜੀ ਆਇਆ।
ਜੀ ਬਿਲਕੁਲ, ਹਾਂਜੀ ਹਾਂਜੀ, ਠੀਕ ਹੈ ਜੀ, Thank you, thank you uncle ਜੀ।
ਮਤਲਬ ਇਹ 1.5 ਸਾਲ ਹੋ ਗਏ ਇਹਨੂੰ।
ਅੱਛਾ ਜੀ, ਅੱਛਾ ਜੀ, ਅੱਛਾ, ਝਾੜਤਾ ਸੀਗਾ।
ਪਹਿਲੇ ਸਾਲ ਫਰੂਟ ਆ ਗਿਆ ਸੀ ਇਹਨੂੰ, ਪਰ ਅਸੀਂ ਲਿਆ ਨਹੀਂ, ਝਾੜਤਾ ਸੀਗਾ। ਕੁਛ ਪੇਡੇ ਲੁੱਕੇ ਰਹਿ ਗਏ, ਐਡਾ ਐਡਾ ਫਰੂਟ ਸੀ, ਇੰਨਾ ਮਿੱਠਾ ਆੜੂ।
ਅੱਛਾ ਜੀ, ਅੱਛਾ, ਆੜੂ ਐਡਾ ਵੱਡਾ। ਅੱਛਾ ਜੀ,
ਆਰਗੈਨਿਕ ਇੱਕ ਕਿਸਮ ਆ ਇਹ
ਮਤਲਬ ਕੁਦਰਤ ਨੇ ਆਪਣੇ ਵਾਸਤੇ ਅਜੇ ਵੀ ਬੜਾ ਕੁਝ ਬਚਾ ਕੇ ਰੱਖਿਆ ਹੋਇਆ, ਜੇ ਆਪਾਂ ਲੈਣ ਦੀ ਕੋਸ਼ਿਸ਼ ਕਰੀਏ ਤੇ ਮਿਲ ਜੇਗਾ ਜੀ ਆਪਾਂ ਨੂੰ।
ਬਹੁਤ। ਤੁਸੀਂ ਦੇਖੋਗੇ ਹੁਣ ਇੱਥੇ ਗੜੋਏ ਆਰਾਮ ਨਾਲ ਫਿਰਨਗੇ।
ਹਾਂ ਜੀ, ਬਿਲਕੁਲ ਜੀ। ਤੇ ਆ ਤੁਸੀਂ ਕੀ ਕਿਹਾ ਸੀ ਅੰਕਲ ਜੀ, ਇਹ ਕਾਹਦਾ?
ਹਾਂ, ਇਹ ਨਾਸ਼ਪਤੀ ਹੈ।
ਅੱਛਾ, ਇਹ ਨਾਸਪਤੀ ਦਾ ਬੂਟਾ ਆ ਗਿਆ ਜੀ। ਦੇਖੋ ਅੰਕਲ ਨੇ ਸਾਰਾ ਕੁਝ ਘਰ ਦਾ ਹੀ ਫਰੂਟ ਤਿਆਰ ਕੀਤਾ ਹੋਇਆ ਜੀ।
ਹਾਂ ਨਹੀਂ,
ਡਰੈਗਨ ਵੀ ਆ ਗਿਆ, ਪਪੀਤਾ, ਨਾਸਪਤੀ, ਜਾਮਣਾ, ਵਾਈਟ ਜਾਮਣ ਨਾਲੇ ਆਪਾਂ ਤਾਂ ਖਾਂਦੇ ਦੂਜੀਆਂ ਕਾਲੀਆਂ ਜਾਮਣਾ ਜੀ।
ਉਹ ਦੂਜੇ ਜਾਮਣ ਹੈਗੇ ਸੀ ਉੱਪਰ ਦੇਖੋ।
ਹਾਂ, thank you ਜੀ। ਹਾਂਜੀ, ਆਹ ਹੈਗਾ ਗੋਲਡਨ ਐਪਲ। ਤੇ ਅੰਕਲ ਜੀ, ਇਹ ਕਿੰਨੇ ਚਿਰ ਦਾ ਬੂਟਾ?
ਇਹ 1.5 ਸਾਲ।
ਅੱਛਾ, 1.5 ਸਾਲ ਦਾ। ਇਹਨੂੰ ਤਾਂ ਨਹੀਂ ਅਜੇ ਫਰੂਟਿੰਗ ਹੋਈ ਇਹਨੂੰ?
ਨਹੀਂ ਨਹੀਂ, ਹਾਲੇ ਹਾਲੇ ਲੈਣਾ, ਹਾਲੇ ਲੈਣਾ ਵੀ ਨਹੀਂ ਇਹਨੂੰ ਫਰੂਟ।
ਅੱਛਾ, ਇਹਨੂੰ ਮਤਲਬ 1-2 ਸਾਲ ਤੱਕ ਹੋ ਜੂ। ਅੱਛਾ ਅੱਛਾ ਜੀ। ਇਹ ਕਾਰਨ ਅੰਕਲ ਜਿਹੜਾ ਤੁਸੀਂ ਕਹਿੰਦੇ ਹੋ ਸਕਿਪ ਕਰਦੇ ਫਰੂਟ, ਜਿਵੇਂ ਤੁਸੀਂ ਕਹਿ ਰਹੇ ਆੜੂ ਨੂੰ ਲੱਗਾ ਸੀ।
ਅਸੀਂ ਛੋਟਾ ਛੋਟਾ ਪਲਾਂਟ ਹੁੰਦਾ, ਉਹਨੂੰ ਵਧਣ ਫੁੱਲਣ ਦੋ।
ਅੱਛਾ ਜੀ, ਹਾਂ ਬਿਲਕੁਲ ਜੀ, ਸਹੀ ਗੱਲ ਹੈ ਜੀ, ਬਿਲਕੁਲ ਜੀ।
ਇਹ ਨੇਚਰ ਦਾ ਰੂਲ ਹੈ, ਜਦੋਂ ਕੋਈ ਚੀਜ਼, ਹਾਂ, ਜਦੋਂ ਚੀਜ਼ ਦੀ ਇਹ ਉਹ ਉਮਰ ਆ ਉਸ ਟਾਈਮ ਲਾਓ।
ਕੰਪਰੈਸ ਨਾ ਕਰੋ ਮਤਲਬ ਕਿਸੇ ਚੀਜ਼ ਨੂੰ। ਠੀਕ ਹੈ ਅੰਕਲ ਜੀ, ਉਹ ਸਾਹਮਣੇ ਬੜਾ ਵਧੀਆ ਮੈਨੂੰ ਨਜ਼ਾਰਾ ਲੱਗਦਾ ਪਿਆ, ਆਪਾਂ ਉਧਰਲੇ ਪਾਸੇ ਚੱਲੀਏ। ਇਹ ਕੀ ਹੈ ਜੀ ਇਹ?
ਹਾਂਜੀ, ਇਹ ਅਮਰੂਦ ਜੀ, ਹਿਸਾਰ ਸਫੈਦਾ ਜੀ, ਇਹ
ਅੱਛਾ ਜੀ, ਇਹ ਹਿਸਾਰ ਸਫੈਦਾ ਜਿਹੜੀ ਵੈਰਾਈਟੀ ਹੈ ਨਾ ਜੀ ਅਮਰੂਦ ਦੀ, ਤੇ ਲੱਗਾ ਵੀ ਆਇਆ ਤੇ ਥੱਲੇ ਹੀ ਇੱਧਰ ਦੇਖੋ।
ਹਿਸਾਰ ਸਫੈਦਾ ਸਪੈਸ਼ਲ। ਹਾਂ, ਪਿਛਲੀ ਵਾਰ ਲਿਆ ਸੀ। ਹਾਂ, ਇਹ ਹਿਸਾਰ ਸਫੈਦਾ ਜੀ, ਹਿਸਾਰ ਤੋਂ ਹੀ ਮੰਗਾਇਆ।
ਹਾਂਜੀ, ਅੱਛਾ ਜੀ, ਆ ਵੀ ਲੱਗਾ ਵਿੱਚ, ਦਿਖਾਓ ਉਧਰ। ਅੱਛਾ, ਇਹ ਹਿਸਾਰ ਤੋਂ ਜੀ, ਠੀਕ ਹੈ ਜੀ।
ਆਹ ਦੇਖ ਲਓ, ਹਿਸਾਰ ਸਫੈਦਾ ਹਿਸਾਰ ਤੋਂ ਲਿਆ।
ਸਾਰਾ ਕੁਝ ਆਰਗੈਨਿਕ ਹੈ ਅੰਕਲ ਹੋਰਾਂ ਕੋਲ ਜੀ।
ਸਾਰਾ ਆਰਗੈਨਿਕ ਆ ਜੀ।
ਕਿਆ ਬਾਤ ਹੈ ਅੰਕਲ ਜੀ, ਬੜਾ ਮਜ਼ਾ ਆਇਆ ਤੁਹਾਡੇ ਬਾਗ ਦੇ ਵਿੱਚ ਆਣ ਕੇ। ਅਸੀਂ ਤੇ ਬਾਗ ਹੀ ਕਵਾਂਗੇ, ਭਾਵੇਂ ਉਹਨਾਂ ਨੂੰ ਤੁਸੀਂ ਦੂਜਾ ਡਰੈਗਨ ਦਾ ਬਾਗ ਲਾ ਲਓ, ਚਾਹੇ ਤੁਸੀਂ ਅਮਰੂਦਾਂ ਦਾ ਲਾ ਲਓ।
ਨਹੀਂ, ਇਹ ਜੀ ਬੇਟਾ ਸੁਣੋ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰ ਪਲਾਂਟ ਇੱਥੇ ਇਹਦੇ ਵਿੱਚ ਮਿਲੇ, ਕੋਸ਼ਿਸ਼ ਕਰ ਰਹੇ ਹਾਂ ਅਸੀਂ ਵੀ ਹਰ ਪਲਾਂਟ, ਸਾਰਾ ਫਰੂਟ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਲਾ ਦਈਏ ਇੱਥੇ।
ਅੱਛਾ ਅੱਛਾ ਜੀ, ਠੀਕ ਹੈ, ਮਤਲਬ ਹਰ ਫਰੂਟ ਜਿਹੜਾ। ਅੱਛਾ ਜੀ, ਕੁਛ ਕਿੰਨੂ ਮਸਮੀਆਂ ਬਾਰੇ ਵੀ ਸੋਚਿਆ? ਮੈਂ ਨਾ ਉਧਰ ਗਿਆ ਸੀਗਾ ਜੀ ਮੁਕਤਸਰ ਸਾਹਿਬ ਵਾਲੇ ਪਾਸੇ।
ਕਿੰਨੂ ਸਮੇਂ ਲਾਈਏ, ਕਿੰਨੂ ਸਮੇਂ ਲਾਈਏ ਨੇ ਬੇਟਾ, ਆ ਜਾਓ।
ਅੱਛਾ ਅੱਛਾ ਜੀ, ਮੁਕਤਸਰ ਸਾਹਿਬ ਵਾਲੇ ਪਾਸੇ ਗਿਆ ਸੀ ਮੈਂ ਨਾ, ਵਲੌਗ ਵੀ ਬਣਾ ਕੇ ਪਾਇਆ ਹੋਇਆ ਜੀ ਉਧਰ ਦਾ, ਤੇ ਉਧਰ ਵੀ ਮਤਲਬ ਉਧਰ ਦਾ ਬਾਗ ਬਹੁਤ ਜ਼ਿਆਦਾ ਨੇ ਜੀ ਕਿੰਨੂਆਂ ਦੇ।
ਉਹ ਹਾਂ, ਆ ਜਾਓ ਨਾ ਉਧਰ ਤਾਂ ਫਿਰ ਧਰਤੀ ਫਰਕ ਹੈ ਨਾ।
ਹਾਂਜੀ, ਇੱਥੇ ਅੰਕਲ ਦੀ ਕਰਦੇ ਨੇ ਵਰਮੀ ਕੰਪੋਸਟ ਤਿਆਰ ਜੀ। ਤੇ ਅੰਕਲ ਜੀ, ਇਹਦੇ ਵਿੱਚ ਕਿਵੇਂ ਕੀ ਪ੍ਰੋਸੈਸ, ਪਰਾਲੀ ਦੇ ਵਿੱਚ ਰੱਖਿਆ ਸਾਰਾ ਸਿਸਟਮ?
ਇਹ 'ਚ ਪਹਿਲਾਂ ਗੋਬਰ ਲਈਦਾ ਪਿਓਰ, ਬੱਲੇ ਵਧੀਆ, ਬਗੈਰ ਕੋਈ ਗੋਬਰ ਵੀ ਉਹ ਲਈਦਾ ਜਿਹੜੇ ਮੱਝਾਂ ਨੂੰ ਕੋਈ ਪੈਸਟੀ ਉਹ ਨਹੀਂ ਪਾਉਂਦੇ, ਫੀਡ ਨਹੀਂ ਪਾਉਂਦੇ ਹੈਗੇ ਜਾਂ ਇੰਜੈਕਸ਼ਨ ਨਹੀਂ ਲਾਉਂਦੇ।
ਹਾਂਜੀ ਹਾਂਜੀ, ਹਾਂ, ਫੀਡ ਨਹੀਂ ਪਾਉਂਦੇ। ਹਾਂਜੀ ਬਿਲਕੁਲ ਜੀ।
ਉਹ ਇਹ ਸਾਨੂੰ ਮਿਲਦਾ ਗਊਸ਼ਾਲਾ ਤੋਂ, ਵਿੱਚ ਕਬਾੜ ਨਾ ਹੋਵੇ।
ਅੱਛਾ, ਗਊਸ਼ਾਲਾ, ਠੀਕ ਹੈ, ਬਿਲਕੁਲ ਜੀ।
ਫਿਰ ਅਸੀਂ ਉੱਥੋਂ ਖਾਦ ਲਿਆ ਕੇ ਗੋਬਰ, ਉੱਥੇ ਧੋਣੇ ਆ ਅਸੀਂ।
ਅੱਛਾ ਜੀ। ਅੱਛਾ ਜੀ।
ਉਹ ਧੋ ਵਾਸ਼ ਕਰਦੇ ਆ।
ਅੱਛਾ, ਉੱਥੇ ਵਾਸ਼ ਕਰਦੇ ਹੋ? ਅੱਛਾ ਜੀ।
ਜਦੋਂ ਅੱਛੀ ਤਰ੍ਹਾਂ ਵਾਸ਼ ਹੋ ਜਾਂਦਾ, ਫਿਰ ਇਹ ਤੇ ਪਾਉਣਾ।
ਅੱਛਾ ਜੀ। ਠੀਕ ਹੈ।
ਆਹ ਬੈੱਡ ਦੇਖੋ ਤੇ ਬਣਾਏ ਹੋਏ ਨੇ।
ਹਾਂਜੀ।
ਆਹ ਪਾ ਕੇ।
ਠੀਕ ਹੈ ਜੀ, ਉਧਰੋਂ ਬਣਾ ਕੇ ਕੁਛ, ਇੱਧਰੋਂ ਬਣਾ ਕੇ, ਠੀਕ ਹੈ।
ਬਣਾ ਕੇ ਫਿਰ ਉੱਪਰ ਧੁੱਪ ਨਾ ਪਵੇ, ਕੋਈ ਜਾਨਵਰ ਨਾ ਪੈਣ, ਫਿਰ ਪਰਾਲੀ ਪਾ ਦਿਓ।
ਠੀਕ, ਓਕੇ ਜੀ। ਚਲੋ ਹੁਣ ਅੱਗੇ ਚੱਲੀਏ ਜੀ। ਹਾਂਜੀ, ਆਹ ਸਾਹਮਣੇ ਜਿਹੜਾ ਲੱਗਾ ਹੋਇਆ ਜੀ, ਇਹ ਗੰਨਾ ਹੈ ਜੀ, ਗੰਨਾ ਅੰਕਲ ਜੀ ਦੀ। ਕਿੰਨੀ ਕੁ ਥਾਂ 'ਚ ਅੰਕਲ ਜੀ ਲੱਗਾ ਹੈ ਗੰਨਾ?
ਕੋਈ ਅੱਧੇ ਕੁ ਵਿੱਘੇ 'ਚ ਹੋਏਗਾ।
ਅੱਛਾ, ਅੱਧੇ ਵਿੱਘੇ 'ਚ, ਅੱਧੇ ਵਿੱਘੇ 'ਚ ਗੰਨਾ ਜੀ। ਇਹ ਕਿਹੜੀ ਤੁਸੀਂ ਵੈਰਾਈਟੀ ਕਹਿੰਦੇ ਪਏ?
ਵੈਸੇ ਆਸਟ੍ਰੇਲੀਅਨ ਬਰੀਡ ਆ ਜੀ ਇਹ।
ਆਸਟ੍ਰੇਲੀਅਨ ਬਰੀਡ, ਅੱਛਾ ਜੀ।
ਇਹ ਤਕਰੀਬਨ 18 ਫੁੱਟ ਤੋਂ ਉੱਤੇ ਲੰਮਾ ਜਾਏਗਾ।
ਅੱਛਾ, ਇਹਦਾ ਫਿਰ ਤੁਸੀਂ ਜਿਹੜੀ ਕਿੱਥੋਂ ਲਿਆਂਦੇ ਸੀ ਈਖ ਜਿਹੜੀ ਹੁੰਦੀ ਲਾਉਣ ਵਾਸਤੇ?
ਇਹ ਕਿਸੇ ਨੋਨ ਬੰਦੇ ਕੋਲੋਂ ਸਿਰਫ ਚਾਰ ਪੀਸ, ਚਾਰ ਅੱਖਾਂ ਲੈ ਕੇ ਆਏ ਸੀਗੇ।
ਅੱਛਾ ਜੀ, ਕਿੰਨਾ ਚਿਰ ਪਹਿਲਾਂ ਜੀ?
2 ਸਾਲ ਪਹਿਲਾਂ।
ਅੱਛਾ, 2 ਸਾਲ ਪਹਿਲਾਂ।
ਫਿਰ ਉਹਨੂੰ ਵਧਾਉਂਦੇ ਵਧਾਉਂਦੇ ਅਸੀਂ ਇੱਥੇ ਪਹੁੰਚੇ ਹਾਂ।
ਅੱਛਾ, ਇਹਦੀ ਕਿੰਨੇ ਚਿਰ ਦਾ ਪ੍ਰੋਸੈਸ ਖੇਤੀ ਦਾ ਜੀ?
ਇਹ ਸਾਲ ਦਾ ਹੀ ਹੁੰਦਾ ਤਾਂ।
ਅੱਛਾ, ਸਾਲ ਦਾ ਜੀ, ਠੀਕ ਹੈ। ਇਹ ਦੂਜੇ ਗੰਨੇ ਵਾਂਗੂ?
ਉਹ ਹਾਂ, ਉਹੀ ਸਿਰਫ
ਸੇਮ ਸੇਮ ਪ੍ਰੋਸੈਸ ਹੈ। ਠੀਕ ਹੈ ਜੀ। ਚਲੋ ਦੇਖੋ ਜੀ, ਸੋ ਅੰਕਲ ਕੋਲ ਆਣ ਕੇ ਸਾਨੂੰ ਬਹੁਤ ਵਧੀਆ ਲੱਗਿਆ। ਤੇ ਬਾਕੀ ਇਹ ਅੰਕਲ ਜੀ, ਮਤਲਬ ਤੁਸੀਂ ਕਿਸਾਨ ਮੇਲਿਆਂ ਤੇ ਜਾਂਦੇ ਹੋ ਜੀ? ਜਿਹੜੇ ਆਪਣਾ ਹੁਣ ਲੱਗਾ ਸੀ ਰਾਜਪੁਰ, ਉੱਥੇ ਤਾਂ ਨਹੀਂ ਗਏ ਤੁਸੀਂ? ਗਏ ਸੀ?
ਨਹੀਂ, ਰਾਜਪੁਰੇ ਨਹੀਂ ਗਏ। ਮੇਰੇ Dragon Fruit ਲੈ ਗਏ ਸੀ ਬਾਗਬਾਨੀ ਵਾਲੇ।
ਅੱਛਾ।
ਇੱਥੋਂ ਆ ਕੇ ਲੈ ਗਏ ਸੀ।
ਰਿਪਰੈਜ਼ੈਂਟ ਕਰਨ ਵਾਸਤੇ।
ਹਾਂ, ਰਿਪਰੈਜ਼ੈਂਟ।
ਠੀਕ ਹੈ।
ਸੀਐਮ ਸਾਹਿਬ ਨੂੰ ਰਿਪਰੈਜ਼ੈਂਟ ਕਰਨੇ ਸੀ, ਉਹ ਵੀ ਇੱਥੋਂ ਆ ਕੇ ਲੈ ਗਏ, ਸਪੈਸ਼ਲ ਲੈ ਗਏ ਸੀਗੇ ਉਹ।
ਓਕੇ ਓਕੇ ਜੀ, ਠੀਕ।
ਹਾਂਜੀ।
ਓਕੇ ਜੀ।
ਆਹ ਹੁਣ ਆਪਣੇ ਰੱਖੜ ਕਿਸਾਨ ਮੇਲਾ ਸੀਗਾ।
ਹਾਂਜੀ ਹਾਂਜੀ।
ਉੱਥੇ ਪਾਰਟੀਸਪੇਟ ਕੀਤਾ ਸੀਗਾ।
ਅੱਛਾ।
ਦੇਖੀ ਸਟਾਲ?
ਹਾਂ ਜੀ, ਉੱਥੇ
ਉੱਥੇ ਆਪਾਂ ਉਹਨਾਂ ਨੂੰ ਸਪੈਸ਼ਲ ਸਨਮਾਨਿਤ ਕੀਤਾ ਗਿਆ ਡਰੈਗਨ ਕਰਕੇ ਉਹਨਾਂ ਨੇ।
ਅੱਛਾ ਅੱਛਾ ਜੀ।
ਸਾਨੂੰ।
ਹਾਂਜੀ, ਨਹੀਂ ਬਹੁਤ ਵਧੀਆ ਸੀ, ਮੈਂ ਖਾ ਕੇ ਵੇਖਿਆ ਸੀ, ਮਿੱਠਾ ਲੱਗਾ। ਕਿੰਨੂ।
ਕੱਲ੍ਹ ਫੁੱਲ ਲਾਏ ਨੇ।
ਮਾਲਟਾ ਹੈ ਜੀ ਇਹ।
ਆਹ ਦੇਖੋ ਜੀ।
ਤੇ ਆਹ ਬਾਕੀ ਸਾਰਾ
ਆਹ ਬੇਟੇ ਮਾਲਟਾ ਲੱਗਾ ਵੀ ਹੈਗਾ।
ਹਾਂ ਜੀ, ਇਹਨੂੰ ਮਾਲਟਾ ਲੱਗਾ ਨਿੱਕੇ ਜਿਹੇ ਨੂੰ। ਆਹ ਲਓ ਜੀ, ਚੈੱਕ ਕਰੋ।
ਇਹ ਇੱਕ ਕਛੂਆ ਪਿਆ ਇੱਥੇ, ਇਹ ਗੜੂਏ ਪਏ ਨੇ ਨਾ ਇਹ 'ਚ।
ਅੱਛਾ ਅੱਛਾ ਅੱਛਾ।
ਹਾਂ, ਉਧਰ ਹੋਰ ਵਧਾਉਣਾ ਅਸੀਂ।
ਠੀਕ ਹੈ ਜੀ, ਇਹ ਤੁਸੀਂ ਵਰਮੀ ਕੰਪੋਸਟ ਤਿਆਰ ਕਰਦੇ ਹੋ ਉਹਦੇ ਵਾਸਤੇ,
ਹਾਂ, ਉਹਦੇ ਵਾਸਤੇ। ਉੱਧਰ
ਅੰਕਲ ਜੀ ਹੋਰਾਂ ਨੇ ਸਾਰਾ ਸਿਸਟਮ ਇੱਥੇ ਰਹਿਣ ਵਾਲਾ ਬਣਾਇਆ ਹੋਇਆ ਜੀ। ਆਹ ਦੇਖੋ, ਰਹਿਣ ਵਾਸਤੇ। ਬਾਕੀ ਇੱਧਰ ਮੋਟਰ ਬੋਰ ਵਗੈਰਾ ਲੱਗਾ ਹੋਇਆ ਜੀ।
ਇਹ ਲਿਫਾਫੇ ਪਾ ਦੇ।
ਆਹ ਦੇਖੋ।
ਕਦੇ ਪੱਤੇ ਇਹ ਘੋਲੇ ਪਏ ਨੇ।
ਹਾਂ, ਨਿੰਮ ਦੇ ਪੱਤੇ, ਅੱਕ ਦੇ ਪੱਤੇ।
ਸਾਰੇ ਦੇਸੀ ਦਵਾਈਆਂ ਆਪ ਬਣਾਉਂਦੇ ਅਸੀਂ, ਹਾਂ।
ਹਾਂਜੀ, ਆਹ ਦੇਖੋ ਜੀ, ਬਿਲਕੁਲ ਜੀ।
ਉਹ ਜਿਹੜੇ ਪਾਥੀਆਂ ਨੇ, 3 ਸਾਲ ਪੁਰਾਣੀਆਂ ਨੇ, ਉਹ ਵਿੱਚ ਪੈਂਦੀਆਂ ਨੇ।
ਅੱਛਾ ਜੀ। ਅੱਛਾ ਅੱਛਾ, ਪਾਥੀਆਂ ਵੀ ਰੱਖੀਆਂ ਨੇ।
ਪੁਰਾਣੀਆਂ ਪਾਥੀਆਂ।
ਠੀਕ ਹੈ ਜੀ। ਤੇ ਅੰਕਲ ਨੇ ਨਾਂ ਰੱਖਿਆ ਆਪਣੇ ਇੱਥੋਂ ਦਾ ਫਾਰਮਰ ਏਕਰਸ, ਫਾਰਮਰ ਏਕਰਸ, ਠੀਕ ਹੈ ਜੀ।
ਐਡਰੈਸ ਲਿਖ ਦਿਓ ਥੋੜ੍ਹਾ ਜਿਹਾ।
ਹਾਂਜੀ ਹਾਂਜੀ।
ਦੱਖਣੀ ਹਾਈਵੇ।
ਹਾਂਜੀ ਹਾਂਜੀ।
ਪਟਿਆਲਾ।
ਤੇ ਅੰਕਲ ਜੀ ਕਾਫੀ ਸ਼ੌਕੀਨ ਨੇ ਔਰਗੈਨਿਕ ਚੀਜ਼ਾਂ ਦੇ। ਤੇ ਵੈਸੇ ਦੇਖੋ ਜੀ, ਜਿਹੜੇ ਇਹ ਕੰਮ ਹੁੰਦੇ ਨੇ ਨਾ ਖੇਤੀਬਾੜੀ ਵਾਲੇ, ਇਹ ਜੇ ਆਪਾਂ ਔਰਗੈਨਿਕ ਕਰਨਾ ਹੈ ਜਾਂ ਕੁਝ ਵੀ, ਇਹ ਕੰਮ ਹੁੰਦੇ ਨੇ ਜੀ ਸ਼ੌਂਕ ਨਾਲ, ਸ਼ੌਂਕ ਤੋਂ ਬਿਨਾਂ ਕੰਮ ਨਹੀਂ। ਤੇ ਅੰਕਲ ਨੇ ਇੱਧਰ ਵੀ ਪੋਲ ਜਿਹੜੇ ਆ, ਉਹ ਇਹ ਪੋਲਾਂ ਦੇ ਉੱਪਰ ਹੀ ਆ ਲਗਾਇਆ ਹੋਇਆ ਤੇ ਇਹ ਥੋੜ੍ਹਾ ਜਿਹਾ ਨਵਾਂ। ਅੰਕਲ ਜੀ, ਇਹਨੂੰ ਲਾਏ ਨੂੰ ਕਿੰਨਾ ਚਿਰ ਹੋ ਗਿਆ ਜੀ?
ਇਹ ਲੱਗ ਰਿਹਾ, ਲੱਗੇ ਰਿਹਾ।
ਅੱਛਾ ਅੱਛਾ, ਮਤਲਬ ਨਹੀਂ, ਅੱਛਾ ਅੱਛਾ ਜੀ, ਹਫਤਾ ਹੋ ਗਿਆ ਜੀ।
ਹਫਤਾ ਤੋਂ ਚੱਲ ਰਿਹਾ, ਪ੍ਰੋਸੈਸ ਚੱਲ ਰਿਹਾ, ਹੁਣ ਲਾ ਰਹੇ ਹਾਂ।
ਅੱਛਾ ਅੰਕਲ ਜੀ, ਇਹਨਾਂ ਦੇ ਪੋਲ ਨੀਵੇਂ ਨਹੀਂ ਕਿ ਵੈਸੇ ਲੱਗਦਾ ਜੀ?
ਇਹ ਜਾਣ ਕੇ ਸਾਨੂੰ ਪਹਿਲਾਂ ਪ੍ਰੋਬਲਮ ਆਈ ਸੀ।
ਅੱਛਾ ਜੀ।
ਪੋਲ ਹੁੰਦਾ 7 ਫੁੱਟ ਦਾ ਪਹਿਲਾਂ।
ਅੱਛਾ ਜੀ।
7 ਫੁੱਟ, 2 ਫੁੱਟ ਧਰਤੀ ਚੱਲ, 5 ਫੁੱਟ ਉੱਤੇ।
ਅੱਛਾ ਜੀ, ਠੀਕ ਹੈ।
ਫਿਰ ਕਈ ਵਾਰ ਤੋੜਨ ਦੀ ਪ੍ਰੋਬਲਮ ਫਰੂਟ ਉੱਪਰ ਚਲਾ ਜਾਂਦਾ ਨਾ, ਹੁਣ ਇੱਥੇ ਨੀਚੇ ਰੱਖਿਆ।
ਜ਼ਿਆਦਾ ਉੱਚਾ ਹੋ ਜਾਂਦਾ, ਚੱਲ ਜਾਂਦਾ। ਹਾਂਜੀ, ਇੱਥੋਂ ਹਰ ਇੱਕ ਮਤਲਬ ਕੱਦ ਦਾ, ਵੱਡੇ ਛੋਟੇ ਕੱਦ ਦਾ ਸਾਰੇ ਤੋੜ ਸਕਦੇ ਨੇ।
ਇਹ ਅੱਧਾ ਫੁੱਟ ਉਚਾਈ ਘਟਾਈ ਅਸੀਂ।
ਬਿਲਕੁਲ ਠੀਕ ਹੈ ਜੀ। ਸੋ ਦੋਸਤੋ ਆ ਦੇਖੋ ਜੀ,
ਤਜਰਬੇ ਨਾਲੇ ਆਉਂਦਾ ਨਾ ਜੀ, ਵੀ ਜਿਸ ਤਰ੍ਹਾਂ ਪ੍ਰੋਬਲਮ ਆਉਂਦੀ ਉਸ ਤਰ੍ਹਾਂ ਅਗਲੀ ਵਾਰ ਉਹਦਾ ਹੱਲ।
ਬਿਲਕੁਲ ਬਿਲਕੁਲ, ਕੋਈ ਵੀ ਚੀਜ਼ ਐਕਸਪੀਰੀਅੰਸ ਨਾਲ ਤਜਰਬੇ ਕਰ ਕਰਕੇ, ਐਕਸਪੈਰੀਮੈਂਟ ਕਰ ਕਰਕੇ ਫੇਰ ਹੀ ਆਉਂਦੀ ਹੈ ਜੀ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ, ਤੇ ਆਪਾਂ ਅੰਕਲ ਹੋਰਾਂ ਕੋਲ ਵਿਜ਼ਿਟ ਕੀਤਾ, ਬਹੁਤ ਵਧੀਆ ਲੱਗਿਆ, ਬਹੁਤ ਮਜ਼ਾ ਆਇਆ। ਤੇ ਅੰਕਲ ਜੀ ਪਲੀਜ਼ ਤੁਸੀਂ ਐਡਰੈਸ ਆਪਣਾ ਪ੍ਰੋਪਰ ਦੱਸ ਦਿਓ ਜੀ ਕਿੱਥੇ ਹੈ ਜੀ।
ਮੇਰਾ ਨਾਮ ਦਵਿੰਦਰ ਸਿੰਘ ਸ਼ੇਰਮਾਜਰਾ, ਪਟਿਆਲਾ ਬਾਈਪਾਸ, ਦੱਖਣੀ ਬਾਈਪਾਸ ਦੇ ਉੱਤੇ ਸਾਡਾ ਫਾਰਮ ਹਾਊਸ।
ਹਾਂਜੀ। ਹਾਂਜੀ, ਦੱਖਣੀ ਬਾਈਪਾਸ ਦੇ ਉੱਪਰ ਹੈ ਜੀ ਫਾਰਮ ਹਾਊਸ ਇਹਨਾਂ ਦਾ, ਫਾਰਮਰ ਏਕੜਸ ਦੇ ਨਾਮ ਤੋਂ।
ਹਾਂ, ਇਹ ਮੇਨ ਰੋਡ ਦੇ ਉੱਤੇ ਆ ਬਿਲਕੁਲ, ਜਿਹੜਾ ਹਾਈਵੇ ਦੇ ਚੌਂਕ ਚ ਰਸਤਾ ਬਣਦਾ ਪਟਿਆਲੇ ਤੋਂ ਸੜਕ ਆਉਂਦੀ ਹੈ, ਇੱਕ ਮੈਨ ਨੂੰ ਜਾਂਦੀ ਆ, ਮੈਨ ਵਾਲੀ ਸੜਕ ਦੇ ਉੱਤੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਪਟਿਆਲੇ ਤੋਂ ਕੋਈ 6 ਕਿਲੋਮੀਟਰ,
ਸਿਰਫ 6 ਕਿਲੋਮੀਟਰ ਜੀ ਪਟਿਆਲੇ ਦੇ ਵਿੱਚ ਹੀ ਇੱਕ ਹਿਸਾਬ ਦਾ ਜੀ, ਸਾਨੂੰ ਤਾਂ ਨੇੜੇ ਏਰੀਆ ਵਿੱਚ ਹੀ ਲੱਗਦਾ ਇੱਕ ਹਿਸਾਬ ਦਾ।
ਸਿਰਫ 6 ਕਿਲੋਮੀਟਰ। ਹਾਂ, ਪਟਿਆਲਾ ਈਵਨ ਪਟਿਆਲਾ ਸਾਹਿਬ ਸਾਡੇ ਅੱਗੇ ਜਾ ਕੇ 2 ਕਿਲੋਮੀਟਰ ਕਲੋਨੀਆਂ ਕੱਟੀਆਂ ਹੋਈਆਂ ਨੇ ਸ਼ਹਿਰ ਦੀਆਂ, ਮਤਲਬ ਇੱਕ ਕਿਸਮ ਦਾ ਸ਼ਹਿਰੀ ਦੇ ਹਿੱਸੇ ਚ ਆ ਜਾਂਦਾ।
ਅੱਛਾ ਅੱਛਾ ਜੀ, ਸ਼ਹਿਰ 'ਚ ਹੀ ਹੈ ਜੀ, ਸ਼ਹਿਰ ਹੀ ਹੈ ਮਤਲਬ। ਚਲੋ ਠੀਕ ਹੈ ਅੰਕਲ ਜੀ, ਬਹੁਤ ਵਧੀਆ ਜੀ, ਤੁਹਾਡਾ ਧੰਨਵਾਦ ਜੀ ਅੰਕਲ ਜੀ ਸਾਨੂੰ time ਦੇ ਲਈ।
ਹਾਂਜੀ, ਠੀਕ ਆ ਜੀ, ਠੀਕ ਆ, thank you ਵੀਰ, ਓਕੇ, ਸ਼ੁਕਰੀਆ ਤੁਹਾਡਾ, ਧੰਨਵਾਦ ਆਏ ਹੋ।
ਠੀਕ, ਹਾਂਜੀ, ਕੋਈ ਨਹੀਂ, ਕੋਈ।
ਠੀਕ ਆ।